ਕਢਾ ਲੈਂਦਾ ਵਿਆਹ ਫਿਰ?
ਹਾਂ ਮੰਮੀ, ਕਢਾ ਲਈ।
ਅੱਛਾ, ਕਿਹੜੀ ਤਰੀਕ ਦਾ ਨਿਕਲਿਆ?
ਹਾਂਜੀ, ਵਿਆਹ ਤਾਂ ਕਢਾ ਲੈਂਦਾ, ਵਧੀਆ ਤਰੀਕ ਦੀ ਨਿਕਲਿਆ ਹੈਗਾ, ਵੀਹ ਮਾਰਚ ਹੈ, ਬਸ ਮਹੀਨੇ ਹੀ ਹੈ।
ਅੱਛਾ, ਚੱਲ ਭਾਈ ਵਧੀਆ ਹੋ ਗਿਆ ਫਿਰ ਤਾਂ। ਅੱਛਾ, ਬਸ ਫਿਰ ਮਹੀਨੇ ਤਾਂ ਆਪਾਂ ਕਰ ਲਾਂਗੇ ਤਿਆਰੀ।
ਹਾਂ, ਦਿਨ ਵੀ ਵਧੀਆ ਨੇ ਉਹ ਤਾਂ।
ਹਾਂ, ਚੱਲ ਵਧੀਆ ਹੋ ਗਿਆ ਹਨਾ।
ਵਧੀਆ ਖੁੱਲੇ ਜਿਹੇ ਦਿਨ ਹੋ ਜਾਣਗੇ, ਐਂ ਤਾਂ ਖੁੱਲੇ ਜਿਹੇ ਦਿਨ ਹੋ ਜਾਣਗੇ।
ਹਾਂ, ਦੇਖ ਪੁੱਤ, ਵਿਆਹ ਤਾਂ ਆਪਾਂ ਕਢਾ ਲਿਆ ਹੈ ਤੇ ਮਹਿੰਗਾਈ ਦਾ ਜ਼ਮਾਨਾ ਹੈ, ਮਾੜਾ ਜਿਹਾ ਨਾ ਹੱਥ ਘੁੱਟ ਕੇ ਚੱਲਿਓ।
ਕੋਈ ਨਹੀਂ ਬੇਬੇ, ਪੰਦਰਾਂ ਲੱਖ ਤਾਂ ਆਪਾਂ ਕੁੜੀ ਵਾਲਿਆਂ ਨਾਲ ਹੀ ਕਰਿਆ, ਗੱਡੀ ਉਹ ਅਲੱਗ ਦੇਣਗੇ, ਬਰਾਤ ਦੀ ਸੇਵਾ ਵੀ ਕਰਨਗੇ, ਫਿਰ ਚਾਰ ਪੰਜ ਲੱਖ ਰੁਪਈਆ ਤਾਂ ਆਪਾਂ ਨੂੰ ਵੀ ਲਾਉਣਾ ਪਊਗਾ।
ਚੱਲ ਪੁੱਤ ਕਰ ਲਿਓ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ, ਨਾਲੇ ਲਾਗੀਆਂ ਨੂੰ ਸੁਨੇਹਾ ਲਾ ਦਿਓ ਵੀ ਵਿਆਹ ਆ ਗਿਆ।
ਹਾਂ ਹਾਂ ਬੇਬੇ, ਉਹਨਾਂ ਨੂੰ ਤਾਂ ਮੈਂ ਕਿਹਾ ਆਊਂਗਾ।
ਉਹਨਾਂ ਨੂੰ ਤਾਂ ਪੁੱਤ ਲਾਗੀਆਂ ਨੂੰ ਤਾਂ ਤੂੰ ਪਹਿਲਾਂ ਹੀ ਕਹਿ ਦੀ ਹੈ, ਸਾਰੇ ਨਿੱਕੇ ਮੋਟੇ ਕੰਮ ਨਿਬੇੜਦੀ ਤੇ ਫਿਰ ਨਾਲੇ ਤੇਰੀ ਭੈਣ ਨੂੰ ਫੋਨ ਕਰਦੀ।
ਹਾਂ ਸੱਚ, ਰਾਣੀ ਨੂੰ ਵੀ ਕਰ ਦਿੰਨੇ ਆ ਫੋਨ, ਪੰਦਰਾਂ ਦਿਨ ਪਹਿਲਾਂ ਹੀ ਆਜੂ, ਕੰਮ ਵੀ ਉਸੇ ਨੇ ਸਾਹਮਣਾ ਨਾ ਵਿਆਹ ਦਾ ਆ ਕੇ।
ਉਹਨੂੰ ਐਂ ਦੱਸ ਦੇ ਵੀ ਵਿਆਹ ਕਢਾ ਲਿਆ, ਉਹ ਸਾਰੇ ਕੰਮ ਤੁਹਾਡੇ ਨਾਲ ਕਰਾਊਗੀ ਆ ਕੇ।
ਵੀਰਪਾਲ, ਤੂੰ ਕਰ ਦੇ ਰਾਣੀ ਨੂੰ ਫੋਨ ਫਿਰ।
ਹਾਂਜੀ, ਕਰਦਾ ਨਹੀਂ ਹੈਗੀ ਫੋਨ ਮੈਂ, ਨਹੀਂ ਤਾਂ ਮੈਂ ਫੋਨ ਕਰਿਆ ਆਉਣੀ ਹੈਗੀ ਤੇ ਨਾ ਮੈਂ ਚਾਹ ਬਣਾ ਲਿਆਉਣੀ ਹੈਗੀ, ਤੇ ਤੁਸੀਂ ਗੱਲਾਂ ਬਾਤਾਂ ਕਰੋ ਆਪਸ ਚ।
ਚੱਲ ਠੀਕ ਆ, ਬਣਾ ਲਿਓ ਚਾਹ।
ਲੈ ਰਾਣੀ ਭੈਣ ਨੂੰ ਵੀ ਲਾ ਲਾਂ ਫੋਨ, ਦੱਸਦੀ ਉਹਨਾਂ ਨੂੰ। ਹੈਲੋ, ਹਾਂ ਰਾਣੀ ਭੈਣ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ?
ਹਾਂ ਠੀਕ ਹੈ ਭੈਣੇ, ਤੁਸੀਂ ਦੱਸੋ ਠੀਕ ਹੋ ਸਾਰੇ?
ਠੀਕ ਠਾਕ ਭਾਈ, ਹੋਰ ਠੀਕ ਕਿਵੇਂ?
ਹਾਂ ਠੀਕ ਹੈ, ਵਧੀਆ। ਮੈਂ ਤਾਂ ਐਂ ਕਹਿੰਦੀ ਸੀ ਵੀ ਆਪਾਂ ਨੇ ਵਿਆਹ ਕਢਾ ਲਿਆ।
ਅੱਛਾ,
ਹਾਂ, ਵੀਹ ਮਾਰਚ ਦਾ ਗਾ ਦਿਨ ਨਿਕਲਿਆ।
ਵਧੀਆ ਫਿਰ ਤਾਂ, ਚੱਲ ਦਿਨ ਵੀ ਵਧੀਆ ਨੇ ਹੁਣ ਹਨਾ, ਨੇੜੇ ਹੀ ਆ ਹੁਣ ਤਾਂ।
ਹਾਂ, ਤੇ ਮੈਂ ਐਂ ਕਹਿੰਦੀ ਸੀ ਵੀ ਤੁਸੀਂ ਪੰਦਰਾਂ ਵੀਹ ਦਿਨ ਪਹਿਲਾਂ ਆ ਜਿਓ।
ਹਾਂ, ਅੱਛਾ ਅੱਛਾ,
ਹਾਂ, ਤੇ ਊਂ ਤਾਂ ਵੀ ਬਾਈ ਨੂੰ ਵੀ ਫੋਨ ਕਰਨਗੇ ਵੀ ਇਹ ਆ, ਹਨੀ ਦੇ ਡੈਡੀ ਫੋਨ ਕਰਨਗੇ ਬਾਈ ਨੂੰ।
ਠੀਕ ਹੈ। ਬਸ ਫਿਰ ਬੱਬੀ ਨੂੰ ਕਰ ਦਿਓ ਫੋਨ, ਜੇ ਉਹਨਾਂ ਨੇ ਕਹਿ ਤਾ ਵੀ ਵਗ ਜਾ ਵੀਹ ਇੱਕ ਦਿਨ ਪਹਿਲਾਂ, ਪੰਦਰਾਂ ਦਿਨ ਪਹਿਲਾਂ, ਤਾਂ ਮੈਂ ਆ ਜਾਊਂਗੀ।
ਹਾਂ, ਤੇ ਊਂ ਆਏਂ ਹੈਗਾ ਵੀ ਜੇ ਤੁਸੀਂ ਵਿੱਚੋਂ ਦੀ ਗੇੜਾ ਮਾਰ ਲਓ ਇੱਕ ਅੱਧਾ ਦਿਨ, ਵੀ ਆਪਾਂ ਰਾਇਵਾੜੀ ਕਰ ਲਈਏ ਕੋਈ।
ਹਾਂ, ਮੈਂ ਪੁੱਛ ਲੂੰ, ਜੇ ਕਹਿ ਤਾ ਵੀ ਮੈਂ ਵਗ ਚੱਲਦਾ, ਨਾਲ ਟਾਈਮ ਹੈਗਾ ਤਾਂ ਵਗ ਜਾਣਗੇ, ਨਹੀਂ ਫਿਰ ਪਸ਼ੂ ਪਸ਼ੂਆਂ ਦਾ ਕੰਮ ਹੈ ਨਾ, ਇੱਕ ਤਾਂ ਮੱਝਾਂ ਹੱਥ ਪੈ ਰਹੀਆਂ ਨੇ ਉਹਨਾਂ ਦੇ, ਇੱਕ ਫਿਰ ਡਿਊਟੀ ਤੇ ਜਾਣਾ ਹੁੰਦਾ ਹੈ।
ਅੱਛਾ। ਅੱਛਾ।
ਹਾਂ, ਜੇ ਨਾ ਉਹਨਾਂ ਤੋਂ ਆਏਗਾ ਫਿਰ ਮੈਂ ਤਾਂ ਆਊਂਗੀ, ਦੇਖ ਜਿਵੇਂ ਕਹਿਣਗੇ ਕਰ ਦੋ।
ਹਾਂ, ਤੁਸੀਂ ਆ ਜਿਓ, ਚੱਲ ਪੰਦਰਾਂ ਕੁ ਦਿਨ ਪਹਿਲਾਂ ਆ ਜਿਓ, ਕੰਮ ਧੰਦਾ ਸਾਹਮਣਾ ਹੋਊ ਨਾ ਫਿਰ।
ਹਾਂ ਹਾਂ, ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਫਿਰ ਮੈਨੂੰ ਕੱਲੀ ਨੂੰ ਔਖਾ ਹੋ ਜਾਊਗਾ ਨਾ।
ਨਾ ਨਾ, ਕੋਈ ਨਾ, ਮਸਾਂ ਤੱਕ ਵਿਆਹ ਹੈ ਮੇਰੇ ਭਤੀਜੇ ਦਾ ਹੈ, ਜੇ ਭੂਆ ਨਹੀਂ ਵਿੱਚ ਹੋਊਗੀ ਫਿਰ ਇਕੱਲੀ ਥੋੜਾ ਤੈਨੂੰ ਔਖੇ ਹੋਣ ਦਿੰਦੇ ਹਾਂ ਅਸੀਂ।
ਹਾਂ ਹਾਂ।
ਨਾ ਹਾਂ ਹਾਂ ਹੀ ਦੱਸਦੇ ਸੀ, ਮੈਂ ਕਿਹਾ ਚੱਲ ਮੈਂ ਫੋਨ ਕਰਦਾ ਨਹੀਂ ਹੈਗੀ।
ਹਾਂ, ਨਾ ਕੋਈ ਨਾ, ਅਵਤਾਰ ਨੂੰ ਕਹਿਦੀ ਮਾੜਾ ਬੱਬੀ ਨੂੰ ਫੋਨ ਕਰ ਦੂੰ, ਫਿਰ ਮੈਂ ਰਾਏ ਕਰ ਲੂੰਗੀ ਵੀ ਕਦੋਂ ਆਵਾਂ ਮੈਂ ਮੈਂ ਤੁਹਾਨੂੰ ਦੱਸ ਦੂੰਗੀ ਹਨਾ। ਜੇ ਤਾਂ ਉਹਨਾਂ ਨੇ ਕਹਿਤਾ, ਹਾਂ ਜੇ ਤਾਂ ਕਹਿਤਾ ਵੀ ਮੈਂ ਵਗ ਚੱਲਦਾ ਨਾਲ, ਫਿਰ ਤਾਂ ਅਸੀਂ ਦੋਨੀ ਆ ਜਾਂਗੇ, ਨਹੀਂ ਫਿਰ ਮੈਨੂੰ ਕੱਲੀ ਨੂੰ ਤੋਰ ਦੇਣਗੇ।
ਨਾ ਕਹਿ ਦੂੰਗੀ, ਇਹ ਕਰਨਗੇ ਫੋਨ ਤਾਂ। ਨਹੀਂ ਤਾਂ ਠੀਕ ਹੈ ਠੀਕ ਹੈ, ਨਾ ਕਰਨਗੇ ਫੋਨ ਤਾਂ ਕਹਿ ਦੂੰਗੀ ਮੈਂ।
ਹਾਂ ਠੀਕ ਹੈ ਵੀਰਪਾਲ,
ਹਾਂ ਚੰਗਾ ਭੈਣ।
ਚੰਗਾ। ਹੋਰ ਬੇਬੇ ਠੀਕ ਰਹਿੰਦੀ ਹੈ?
ਹਾਂ ਠੀਕ ਆ, ਵਧੀਆ।
ਚੱਲ ਵਧੀਆ, ਚੱਲ ਠੀਕ ਹੈ, ਚੰਗਾ ਵੀਰਪਾਲ ਫਿਰ ਠੀਕ ਹੈ। ਲੈ ਵਿਆਹ ਆ ਗਿਆ, ਹੁਣ ਕੱਪੜੇ ਲੀੜੇ ਦੀ ਵੀ ਤਿਆਰੀ ਕਰਨੀ ਪਊਗੀ। ਚੱਲ ਦੇਖਦੇ ਆਂ ਇਹ ਕਿੰਨੇ ਕੁ ਕਰਾਉਂਦੇ ਨੇ ਮੈਨੂੰ ਕੱਪੜਾ ਲੀੜਾ, ਕੀ ਸਮਾਉਂਦੇ ਨੇ। ਬੱਬੀ ਨਾਲ ਵੀ ਕਰਦੀ ਆਂ ਗੱਲ, ਕੀ ਕਹਿੰਦਾ ਬੱਬੀ ਜਾਣ ਜੂਣ ਨੂੰ। ਐਂ ਡੋਲੀ ਜਾਂਦੇ ਨੇ ਥਾਂ ਥਾਂ ਕੱਖ ਕੰਡਾ ਜਾ।
ਚੱਲ ਬੇਬੇ, ਨਹੀਂ ਤਾਂ ਮੈਂ ਲਾਗੀ ਨੂੰ ਕਹਿ ਜੂੰਗਾ ਜਾਂਦਾ ਜਾਂਦਾ, ਮਾਨਸਾ ਜਾਇਆ ਉਹਨਾਂ ਵਾਲੇ ਕਾਰਡਸ ਪਾਉਣੇ ਦੇ ਆਉਂਗਾ, ਹਲਵਾਈ ਨਾਲ ਵੀ ਗੱਲ ਕਰ ਹੀ ਲਊਂਗਾ ਉੱਥੇ।
ਚੱਲ ਚੰਗਾ, ਹੁਣ ਇੱਥੇ ਹੀ ਬੈਠਾ ਗੱਲਾਂ ਮਾਰੀ ਜਾਵੇਂਗਾ ਤੇ ਨਿਮੇੜ ਲੈ ਕੰਮ।
ਚੱਲ ਬੇਬੇ, ਜਾਨਾ ਮੈਂ ਤਾਂ ਫਿਰ।
ਚਾਹ ਤਾਂ ਪੀ ਜਾਣਾ ਜੀ।
ਮੈਂ ਤਾਂ ਆ ਕੇ ਪੀਊਂਗਾ, ਹੁਣ ਮੈਂ ਬਹੁਤ ਲੇਟ ਹੋਈ ਜਾਣਾ, ਤੁਸੀਂ ਪੀ ਲਓ।
ਲੈ ਬੇਬੇ, ਮੈਂ ਤਾਂ ਚਾਹ ਬਣਾਈ ਸੀਗੀ ਤੇ ਆਪ ਪੀ ਕੇ ਨਹੀਂ ਗਏ, ਤੁਰ ਗਏ। ਲੈ ਫਿਰ ਤੁਸੀਂ ਪੀ ਲਓ ਬੇਬੇ।
ਚਾਹ ਤਾਂ ਪੀ ਜਾਂਦਾ।
ਹੋਰ ਹੁਣ ਜਦੋਂ ਨੂੰ ਆਉਣਗੇ ਉਦੋਂ ਨੂੰ ਠੰਡੀ ਹੋ ਜਾਊਗੀ।
ਹਾਂ ਸੱਚ, ਕਰਤਾ ਤੇ ਰਾਣੀ ਨੂੰ ਫੋਨ?
ਹਾਂ ਬੇਬੇ, ਕਰਤਾ ਸੀਗਾ ਰਾਣੀ ਨੂੰ ਫੋਨ, ਤੇ ਨਾਲੇ ਉਹਨਾਂ ਨੇ ਐ ਕਿਹਾਗਾ ਵੀ ਬੱਬੀ ਨੂੰ ਫੋਨ ਕਰ ਦੇਣਾ।
ਕੋਈ ਨਾ, ਆ ਜਾਣ ਦੇ ਅਵਤਾਰ ਨੂੰ, ਕਹਿਨੀ ਆ ਉਹਨੂੰ, ਬੱਬੀ ਨੂੰ ਫੋਨ ਕਰ ਦੂਗਾ ਉਹ। ਫਿਰ ਰਾਣੀ ਕੀ ਕਹਿੰਦੀ ਤੀ ਆਉਣ ਨੂੰ?
ਰਾਣੀ ਤਾਂ ਕਹਿੰਦੀ ਸੀਗੀ ਬੇਬੇ ਆ ਜਾਊਂਗੀ ਮੈਂ ਪੰਦਰਾਂ ਦਿਨ ਪਹਿਲਾਂ, ਪਰ ਐਂ ਕਹਿੰਦੀ ਸੀ, ਕਹਿੰਦੀ ਬੱਬੀ ਤੋਂ ਨਹੀਂ ਪਹਿਲਾਂ ਆਇਆ ਜਾਂਦਾ।
ਅੱਛਾ। ਅੱਛਾ।
ਹਾਂ, ਤੇ ਕਹਿੰਦੀ ਉਹਦੇ ਤਾਂ ਮੱਝਾਂ ਹੱਥ ਨੇਗੀਆਂ, ਵੀ ਫਿਰ ਸਾਡੇ ਧਾਰਾਂ ਦਾ ਔਖਾ ਹੋ ਜਾਊਗਾ, ਵੀ ਉਹ ਤਾਂ ਜਾਗੋ ਵਾਲੇ ਦਿਨ ਹੀ ਆਊਗਾ ਬੱਬੀ ਤਾਂ।
ਅੱਛਾ।
ਹਾਂ, ਵੀ ਮੈਂ ਆ ਜਾਊ ਪੰਦਰਾਂ ਦਿਨ ਪਹਿਲਾਂ।
ਚੱਲ ਕੋਈ ਨਾ, ਫਿਰ ਉਹ ਆ ਜੂਗੀ, ਕੰਮ ਧੰਦਾ ਕਰ ਲੂਗੀ ਆ ਕੇ।
ਹਾਂ, ਉਹ ਤਾਂ ਕਹਿੰਦੀ ਸੀ ਆ ਜਾਊਂਗੀ ਮੈਂ। ਬੇਬੇ ਚਾਹ ਤਾਂ ਆਪਾਂ ਹੁਣ ਪੀ ਲਈ, ਹੁਣ ਤੂੰ ਐ ਕਰ ਕੰਮ ਵਾਲੀ ਕਣੀ ਜਾਇਆ ਵੀ ਸਫਾਈਆਂ ਸਫੂਈਆਂ ਜਿਹੀਆਂ ਕਰ ਲਾਂਗੇ, ਨਾ ਕੱਪੜਾ ਲੀੜਾ ਧੋ ਲਾਂਗੇ, ਵੀ ਵਿਆਹ 'ਚ ਦਿਨ ਥੋੜੀ ਰਹਿ ਗਏ ਨਾ।
ਐਂ ਕਰ, ਤੂੰ ਆਥਣ ਦਾ ਕੰਮ ਨਿਬੇੜ ਲੈ, ਮੈਂ ਜਾ ਆਉਣੀ ਆ ਕੰਮ ਵਾਲੀ ਕਨੀ।
ਚੰਗਾ ਬੇਬੇ, ਜਾਇਆ।
ਉਹ ਕਿਉਂ ਚਾਚਾ, ਕਿਵੇਂ ਐ?
ਠੀਕ ਹੈ ਸ਼ੇਰਾ, ਵਧੀਆ ਜਮਾ।
ਬਾਲੀ ਕਾਲੀ ਚੀਜ਼ ਜਾਂਦਾ।
ਉਹ ਮੈਂ ਤਾਂ ਸ਼ੇਰਾ ਲਾਗੀ ਨੂੰ ਕਹਿਣ ਜਾਂਦਾ ਸੀ, ਵਿਆਹ ਕਢਾ ਲੈਣਾ ਆਪਣੇ ਵਾਲੇ ਹਣੀ ਦਾ।
ਅੱਛਾ, ਵਧਾਈਆਂ ਫਿਰ ਤਾਂ ਤੁਹਾਨੂੰ।
ਵਧਾਈਆਂ ਸ਼ੇਰਾ ਤੈਨੂੰ ਵੀ।
ਕਦੋਂ ਦਾ?
ਉਹ ਬਸ ਵੀਹ ਮਾਰਚ ਦਾ ਹੈ।
ਅੱਛਾ, ਦੱਸਿਆ ਹੀ ਨਹੀਂ ਹੈਗਾ।
ਅੱਜ ਹੀ ਕਢਾਇਆ ਹੈ।
ਅੱਛਾ।
ਤਿਆਰ ਹੋ ਸ਼ੇਰਾ, ਜਾਨਾ ਮੈਂ ਅੱਜ ਕਾਰਡ ਪਾਉਣਾ, ਠੀਕ ਹੈ? ਭੰਗੜੇ ਭੁੰਗੜੇ ਤੁਸੀਂ ਪਾਉਣੇ ਆ ਸਾਰੇ।
ਅੱਛਾ ਚਾਚਾ, ਫਿਰ ਤਾਂ ਮੈਂ ਪੂਰੀ ਅੱਗ ਕੱਢ ਦਾਂਗੇ।
ਚਾਰ ਪੰਜ ਪ੍ਰਕਾਰ ਦਾ ਮੀਟ ਹੈ, ਮੱਛੀ ਮੁੱਛੀ ਵੀ ਚੱਲੂਗੀ, ਮਠਿਆਈਆਂ ਤਾਂ ਤੂੰ ਪੁੱਛੀ ਨਾ ਕਿੰਨੀਆਂ ਕੁ ਆਈਟਮਾਂ ਹੋਣਗੀਆਂ।
ਆ ਬਸ ਫਿਰ ਤਾਂ ਮੈਂ ਹੁਣੀ ਜਵਾਬ ਦੇ ਦੇਣਾ ਅੱਜ ਦਾ ਦਿਨ ਲਾ ਕੇ ਇਹਨਾਂ ਨੂੰ।
ਵਿਆਹ ਵਾਲੀ ਤਾਂ ਅੱਗ ਕੱਢ ਦਿਆਂਗੇ ਸ਼ੇਰਾ,
ਬਸ ਫਿਰ ਠੀਕ ਆ, ਤਿਆਰ ਆ ਅਸੀਂ ਵੀ।
ਬਸ ਤੁਸੀਂ ਭੰਗੜੇ ਵਾਲੀ ਕਸਰ ਨਾ ਛੱਡੋ।
ਅੱਗ ਕੱਢ ਦਾਂਗੇ, ਤੈਨੂੰ ਦੱਸਤੀ ਗੱਲ ਫਿਰ।
ਇੱਕ ਗੱਲ ਤੈਨੂੰ ਹੋਰ ਦੱਸਦਾ ਸ਼ੇਰਾ, ਪੱਚੀ ਪੱਚੀ ਸੌ ਵਾਲੀਆਂ ਬੋਤਲਾਂ ਚੱਲਣਗੀਆਂ ਦਾਰੂ ਦੀਆਂ।
ਉਹ ਚੱਲ ਚਾਚਾ, ਆਪਾਂ ਤਾਂ ਦਾਰੂ ਪੀਣ ਵਾਲੇ ਤੋਂ ਕੀ ਲੈਣਾ ਗਾ, ਦਾਰੂ ਦੂਰੂ ਦਾ ਜਿਹੜੇ ਪੀਂਦੇ ਨੇ ਉਹ ਲੈਣ ਪੱਚੀ ਸੌ ਵਾਲੀ ਦਾ ਸਵਾਦ ਤਾਂ। ਆਪਾਂ ਤਾਂ ਬਸ ਊਂ ਮੀਟ ਮਾਟ ਚੱਲ ਚੱਲ ਜੂ, ਵਿਆਹ ਆ ਗਿਆ ਮਸਾਂ ਵਿਆਹ ਆਇਆ।
ਚੱਲ ਚੰਗਾ ਸ਼ੇਰਾ, ਮੈਂ ਵੀ ਚੱਲਦਾ ਫਿਰ।
ਘਰੇ ਘਰੇ ਵੀ ਫਿਰ ਮੈਂ ਦਿਹਾੜੀਆ ਲਾ ਜੂ, ਬਸ ਆ ਇੱਕ ਦੋ ਦਿਨਾਂ ਦਾ ਕੰਮ ਆ, ਸੋਡੀ ਰਹਿ ਕਰੂ ਫਿਰ ਤਾਂ।
ਚੱਲ ਠੀਕ ਹੈ, ਮੈਂ ਫਿਰ ਜਾ ਆਵਾਂ ਲਾਗੀ ਕੋਲੇ।
ਹਾਂ ਚੰਗਾ ਚੱਲ।
ਉਹ ਕਿਵੇਂ ਸ਼ੇਰਾ ਗੋਗੀ, ਕੀ ਕਰੀ ਜਾਂਦਾ?
ਵਧੀਆ ਚਾਚਾ ਵਧੀਆ।
ਕੀ ਕਰਨ ਲੱਗ ਗਿਆ?
ਕੁਛ ਨਹੀਂ ਆ, ਸਪੀਕਰ ਜਿਹਾ ਲੋਡ ਕਰਦਾ ਸੀਗਾ।
ਤੇ ਮੈਂ ਤੁਹਾਨੂੰ ਵਿਆਹ ਵਾਸਤੇ ਕਹਿਣ ਆਇਆ ਸੀ, ਵਿਆਹ ਆਪਣੇ ਹਣੀ ਦਾ ਵੀਹ ਮਾਰਚ ਦਾ, ਤੇ ਫਿਰ ਤੁਸੀਂ ਤਾਂ ਪੰਦਰਾਂ ਨੂੰ ਆ ਕੇ ਕੰਮ ਧੰਦਾ ਸਾਂਭ ਲਿਓ।
ਕਿਹਦਾ ਵਿਆਹ ਚ? ਅੱਛਾ। ਹਾਂ, ਪੰਦਰਾਂ ਨੂੰ ਆ ਜਾਂਗੇ ਹਨਾ ਮੰਮੀ?
ਹਾਂ, ਕੋਈ ਨਾ ਭਾਈ, ਆ ਜਾਂਗੇ।
ਹਾਂ, ਪੰਦਰਾਂ ਨੂੰ ਆ ਜਾਓ ਜੀ ਤੁਸੀਂ ਤਾਂ, ਕਿਉਂ ਫਿਰ ਸਾਰਾ ਕੰਮ ਭਾਂਡੇ ਭੂੰਡਿਆਂ ਦਾ ਕੰਮ ਤੁਸੀਂ ਸਾਂਭਣਾ ਨਾ।
ਨਾ ਕੋਈ ਨਾ ਵੀਰੇ, ਲਾਜ਼ਮੀ ਆਵਾਂਗੇ ਜ਼ਰੂਰ।
ਹਾਂ ਕੋਈ ਨਹੀਂ, ਆ ਜਾਂਗੇ ਪੰਦਰਾਂ ਨੂੰ।
ਹੁਣ ਸਾਥੋਂ ਭਾਈ ਦੁਬਾਰੇ ਨਹੀਂ ਆਇਆ ਜਾਣਾ, ਤੁਹਾਨੂੰ ਅੱਜ ਕਹਿ ਗਏ ਤੇ ਬਾਅਦ ਪੰਦਰਾਂ ਨੂੰ ਆ ਹੀ ਜਾਇਓ।
ਨਾ ਕੋਈ ਨਾ ਜੀ। ਠੀਕ ਹੈ ਜੀ।
ਪੰਦਰਾਂ ਨੂੰ ਤਾਂ ਹਲਵਾਈ ਆ ਜਾਣਗੇ, ਕੜਾਹੀ ਚੜ ਜੂਗੀ।
ਨਾ ਕੋਈ ਨਾ ਜੀ।
ਠੀਕ ਹੈ ਗੋਗੀ, ਤੂੰ ਤਾਂ ਪਹਿਲਾਂ ਵੀ ਮਾਰ ਲਈ ਗੇੜਾ।
ਆ ਜਾਂਗੇ ਆ ਜਾਂਗੇ ਚਾਚਾ।
ਚੰਗਾ, ਹੋਰ ਕੰਮ ਧੰਦਾ ਹੁੰਦਾ ਕੋਈ ਦੱਸ ਦੂੰਗਾ ਮੈਂ।
ਨਾ ਮੈਂ ਆਉਂਗਾ ਪਹਿਲਾਂ ਆਊਂ ਦੋ ਦਿਨ ਮੈਂ।
ਹੁਣ
ਹਾਂ
ਨਾ ਕੋਈ ਨਾ।
ਸਾਥੋਂ ਆਇਆ ਨਹੀਂ ਜਾਣਾ ਦੁਬਾਰੇ।
ਕੋਈ ਨਹੀਂ ਕੋਈ ਨਹੀਂ ਚਾਚਾ, ਚਾਹ ਪੀ ਜਾਣਾ ਚਾਚਾ।
ਬਸ ਬਸ ਸਿਰਾ
ਊਂ ਤਾਂ ਪੁੱਤ ਵਧੀਆ ਹੈਗਾ, ਵੱਡੇ ਘਰ ਦਾ ਆ ਗਿਆ ਵਿਆਹ।
ਹਾਂ ਮੰਮੀ।
ਨਾਲੇ ਤਾਂ ਆਪਾਂ ਨੂੰ ਵਧੀਆ ਉੱਥੋਂ ਲਾਗ ਵਧੀਆ ਬਣੂਗਾ, ਨਾਲੇ ਆਪਾਂ ਕੱਪੜਾ ਲੀੜਾ ਵਧੀਆ ਬਣ ਜੂਗਾ।
ਹਾਂ ਹਾਂ, ਉਹ ਪੈਸੇ ਪੂਸੇ ਵੀ ਵੱਡੇ ਘਰ ਦਾ ਵਿਆਹ ਹੈ, ਪੈਸੇ ਪੂਸੇ ਵਾਧੂ ਬਣਨਗੇ।
ਹੋਰ ਵਧਾਈਆਂ ਵਧੂਈਆਂ ਬਹੁਤ ਦੇਣਗੇ।
ਹਾਂ।
ਚੱਲ ਵਧੀਆ ਹੋਇਆਗਾ, ਆਪਾਂ ਨੂੰ ਆ ਗਿਆ ਸੱਦਾ ਹਨਾ।
ਹੂੰ ਸੱਦਾ ਆ ਗਿਆ, ਮੈਨੂੰ ਤਾਂ ਪਹਿਲਾਂ ਕਹਿ ਕੇ ਗਿਆ ਵੀ ਦੋ ਦਿਨ ਪਹਿਲਾਂ ਆ ਜੀ, ਮੈਂ ਤਾਂ ਪਹਿਲਾਂ ਹੀ ਆਊਂ।
ਚੱਲ ਮਾਰਿਆ ਆਈ ਵਿੱਚ ਦੀ ਗੇੜਾ, ਫਿਰ ਐਂ ਜੇ ਹੋ ਜਾਂਦਾ ਵੀ ਲੱਗ ਗਈ ਥੱਥੀ ਨਾ, ਪਹਿਲਾਂ ਜਾ ਵੀ ਠੀਕ ਰਹਿੰਦਾ।
ਹਾਂ ਹਾਂ, ਮੈਂ ਤਾਂ ਜਾ ਆਊਂਗਾ।
ਹੋਰ ਚੱਲ ਠੀਕ ਆ ਪੁੱਤ, ਕਰ ਲੈ ਜੇ ਕੰਮ ਜੇ ਕਿਹੜਾ ਕਰ ਦਾਂਗੇ।
ਹੂੰ ਚੰਗਾ ਵੀ ਕਰਦਾ ਮੈਂ ਲੋਡ ਕਰਦਾ ਸੀ ਵੀ ਇਹ ਚੱਲ ਪਏ, ਮੈਂ ਕਿਹਾ ਊਂ ਤਾਂ ਮੈਨੂੰ ਲੱਗਦਾ ਨਹੀਂ ਵੀ ਚੱਲੂਗਾ ਇਹ।
ਹੈ ਵੀਰਪਾਲ, ਜੇ ਰਾਣੀ ਆ ਜੇ ਹੈ ਨਾ ਤਾਂ ਉਹਨੂੰ ਆਪਾਂ ਵਧੀਆ ਜਿਹਾ ਸੂਟ ਦਵਾ ਦਈਏ ਤੇ ਨਾਲੇ ਉਹਦੇ ਸਾਰੇ ਪਰਿਵਾਰ ਨੂੰ ਉਹਨਾਂ ਨੂੰ ਦਵਾ ਦਈਏ, ਨਾਲੇ ਆਪਾਂ ਆਪ ਜਿਹੜੇ ਵਧੀਆ ਵਧੀਆ ਸੂਟ ਲੈਣੇ ਨੇਗੇ ਉਹਦੀ ਰਾਏ ਨਾਲ ਆਈ ਤੋਂ ਲੈ ਲਾਂਗੇ ਆਪਾਂ।
ਹੋਰ ਬੇਬੇ, ਜੇ ਰਾਣੀ ਭੈਣ ਅੱਜ ਇੱਕ ਦੋ ਦਿਨਾਂ ਤੱਕ ਆ ਜਾਣ, ਫਿਰ ਆਪਾਂ ਲੈ ਆਈਏ ਜਿਹੜਾ ਕੱਪੜਾ ਲੀੜਾ ਲਿਆਉਣਾਗਾ।
ਤਾਂ ਆਪਾਂ ਤਾਂ ਯਾਦ ਹੀ ਕਰੀ ਤੀ, ਉਹ ਤਾਂ ਉਹ ਆਉਂਦੀ ਹੈ ਰਾਣੀ ਤਾਂ।
ਹਾਂ ਲੈ ਆਓ, ਆ ਗਈ ਰਾਣੀ ਭੈਣ ਤਾਂ, ਜਦੋਂ ਯਾਦ ਕੀਤੀ ਉਹਦੀ ਆ ਗਈ।
ਕਿਵੇਂ ਸੱਸ ਨੂੰਹਾਂ ਇਕੱਠੀਆਂ ਹੋਈਆਂ ਬੈਠੀਆਂ ਨੇ, ਮੈਨੂੰ ਲੱਗਦਾ ਵਿਆਹ ਦੀਆਂ ਗੱਲਾਂ ਕਰਦੀਆਂ ਨੇ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ ਠੀਕ ਠਾਕ।
ਆ ਗਏ ਫਿਰ ਹੈ?
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ।
ਹੋਰ ਆਵਾਂ ਨਾ ਮੈਂ? ਮੇਰੇ ਭਤੀਜੇ ਦਾ ਵਿਆਹ। ਹਾਂ
ਲੈ ਭੈਣੇ,
ਨੀ ਰਾਣੀ, ਮੈਨੂੰ ਵੀ ਐ ਹੋਇਆ ਪਿਆ ਸੀਗਾ।
ਸਤਿ ਸ਼੍ਰੀ ਅਕਾਲ ਵੀਰੇ।
ਲੈ ਬਹਿ ਜਾ ਕੁਰਸੀ ਤੇ, ਮੈਂ ਇੱਧਰ ਬਹਿ ਜਾਣਾ ਮੰਜੇ ਤੇ।
ਬਹਿ ਜਾਓ ਜੀ ਇੱਥੇ।
ਮੈਂ ਤਾਂ ਜਦੋਂ ਫੋਨ ਕਰਿਆ ਤੁਸੀਂ, ਮੈਨੂੰ ਤਾਂ ਰਾਤ ਕੱਢਣੀ ਔਖੀ ਹੋ ਗਈ ਵੀ ਕਦੋਂ ਕਹਦੇ ਬੱਬੀ ਵਗ ਜਾ ਤੂੰ। ਲੈ ਇੱਧਰ ਧਰ ਲਓ।
ਚੱਲ ਵਧੀਆ ਹੋ ਗਿਆ ਭੈਣੇ।
ਹੋਰ ਮੈਂ ਤਾਂ ਆਪ ਕਿਹਾ ਮੇਰੀ ਰਾਣੀ ਨੂੰ ਬੁਲਾਓ ਭਾਈ।
ਹੋਰ
ਵਧੀਆ।
ਨਾਲ ਹੀ ਲਿਆਉਂਦੀ।
ਕਰਤਾ ਸੀ ਬੱਬੀ ਨੂੰ ਫੋਨ ਅਵਤਾਰ?
ਹਾਂ ਬਈ ਕਰਤਾ ਸੀ।
ਅੱਛਾ।
ਬੱਬੀ ਤਾਂ ਕਹਿੰਦਾ ਮੈਨੂੰ ਤਾਂ ਬੜਾ ਚਾਅ ਹੈਗਾ, ਦੇਖਾਂਗੇ ਮੈਂ ਇਸ ਨੂੰ ਦਾ ਜੇ ਮਿਲਦੀ ਵੀ ਕਿਸੇ ਤੋਂ ਹੱਥ ਪੈਰੀਆਂ, ਕਹਿੰਦਾ ਹੁਣ ਤਾਂ ਕਹਿੰਦਾ ਮੈਂ ਤਾਂ ਪੂਰਾ ਭੰਗੜਾ ਪਾਉਂਗਾ ਕਿ
ਹਾਂ, ਉਹ ਤਾਂ ਫਿਰ ਉਹ ਤਾਂ ਪੂਰਾ ਪੂਰਾ ਫਿਰ ਆਈ ਨਹੀਂ ਦੇਖਦਾ ਹੁੰਦਾ ਵੀ ਮੇਰੀ ਲੱਤ ਹੱਲ ਜੂਗੀ, ਗੋਡਾ ਦੁਖਣ ਵਾਲਾ ਚਾਹ ਹੁੰਦਾ ਹੈ।
ਨਾ ਨਾ ਹੁਣ ਤਾਂ ਚਾਅ ਹੀ ਵਾਲਾ ਹੈ। ਕਹਿੰਦਾ ਮੈਂ ਤਾਂ ਐਂ ਲੱਗਦਾ, ਕਹਿੰਦਾ ਫੋਨ 'ਚ ਹੀ ਲੱਗ ਜਾ ਭੰਗੜਾ ਪਾਉਣਾ।
ਹਾਂ, ਮਸਾ ਤਾਂ ਵਿਆਹ ਹੈ ਜਵਾਕ ਦਾ।
ਹੋਰ
ਬੇਬੇ ਹੋਰਾਂ ਦਾ ਕੱਪੜਾ ਕੱਪੜਾ ਰਾਣੀ ਆਊਗੀ ਕੱਪੜੇ ਲਿਆਵਾਂਗੇ, ਬਸ ਰਾਣੀ ਆਊ ਕੱਪੜੇ ਲਿਆਵਾਂਗੇ, ਆਹੀ ਗੱਲਾਂ ਚੱਲੀ ਜਾਂਦੀਆਂ।
ਆਈ ਹੁੰਦਾ ਵੀਰੇ ਫਿਰ ਆਈ ਹੁੰਦਾ।
ਹੋਰ
ਹੋਰ ਰਾਣੀ, ਇਸ ਤਾਂ ਕੋਈ ਕੰਮ ਨਹੀਂ ਕੀਤਾ ਹੈਗਾ। ਮੈਂ ਕਿਹਾ ਰਾਣੀ ਆਈ ਤੇ ਛੇੜਾਂਗੇ ਛੇੜਾ ਸਾਰੇ ਕਾਸੇ ਦਾ।
ਨਾ ਕੋਈ ਨਾ, ਬਸ ਹੁਣ ਆਪਾਂ ਸਾਰਾ ਕੰਮ
ਹੁਣ ਬਈ ਤੂੰ ਕੱਪੜੇ ਕੁੱਪੜਿਆਂ ਦਾ ਸਾਰਾ ਨਿਮੇੜ ਕੇ ਜਾਈਂ,
ਨਾ ਸਾਰਾ ਨਿਬੇੜ ਕੇ ਜਾਊਂਗੀ ਭਾਈ।
ਭਾਵੇਂ ਦੋ ਦਿਨ ਵੱਧ ਲੱਗ ਜਾਣ, ਆਪੇ ਕਹਿ ਦੂੰ ਬੱਬੀ ਨੂੰ ਮੈਂ।
ਨਾ ਨਾ, ਮੈਂ ਪੰਦਰਾਂ ਦਿਨ ਕਹਿ ਕੇ ਆਈ ਹਾਂ ਵੀ ਪੰਦਰਾਂ ਕੁ ਦਿਨ ਤਾਂ ਲੱਗਣਗੇ ਮੈਨੂੰ। ਕਹਿੰਦੇ ਚੱਲ ਕੋਈ ਕੋਈ ਗੱਲ ਨਹੀਂ ਵੀਰੇ।
ਪੰਦਰਾਂ ਦੇ ਭਾਵੇਂ ਸਤਾਰਾਂ ਲੱਗ ਜਾਣਾ। ਹੁਣ ਨਾ ਬੇਬੇ ਕਸਰ ਛੱਡੋ ਕਿਤੇ, ਉਦੋਂ ਵਿਆਹ ਦੇ ਮੌਕੇ ਕਰੀ ਆਵਾਂ ਵੀ ਆਹ ਜਾਣਿਆ ਸੂਟ ਲੈਣ ਆਹ ਲਿਆਵਾਂਗੇ। ਹੁਣ ਰਾਣੀ ਆ ਗਈ, ਸਾਰਾ ਕੁਝ ਨਿਮੇੜ ਲਿਆ ਆਪਦਾ।
ਬਸ ਉਹ ਪਰਚੀ ਤੇ ਲਿਖ ਲਾਂਗੇ ਸਾਰਾ ਕੁਝ, ਆਪਾਂ ਸਾਰਾ ਕੁਝ ਨਿਬੇੜ ਲਿਆਵਾਂਗੇ, ਉੱਥੇ ਮਾਨਸਾ ਜਾਵਾਂਗੇ।
ਹਾਂ, ਨਾ ਨਾ, ਸਾਰਾ ਨਿਬੇੜ ਦਾਂਗੇ।
ਕਿ ਵਿਆਹ 'ਚ ਤਾਂ ਆਪਾਂ ਨਾ ਘਰ ਦੇ ਕੰਮ ਹੀ ਨਹੀਂ ਲੋਟ ਆਉਣੇ, ਇੱਕ ਸਾਰੀ ਜ਼ਿੰਮੇਵਾਰੀ ਤੇਰੇ ਤੇ ਆਊਗੀ।
ਹੋਰ ਹੋਰ ਨਾ ਕੋਈ ਨਾ ਵੀਰੇ।
ਕਿਤੇ ਕਹੀ ਜਾਵੇਂ ਮੈਂ ਇੱਧਰ ਜਾਣਾ ਮੈਂ ਉੱਧਰ ਜਾਣਾ, ਸਾਰੀ ਜ਼ਿੰਮੇਵਾਰੀ ਤੇਰੇ ਤੇ ਆ।
ਨਾ ਮੈਨੂੰ ਵਿਆਹ ਨਹੀਂ ਦੇਖਣ ਦਿੰਦੇ। ਅੱਛਾ, ਜ਼ਿੰਮੇਵਾਰੀ ਸਾਰੀ ਮੇਰੇ ਤੇ ਹੈ।
ਹੋਰ ਫਿਰ ਹੁਣ ਜ਼ਿੰਮੇਵਾਰੀ ਤੂੰ ਆਂਗੀ ਵਿਆਹ 'ਚ।
ਚੱਲ ਕੋਈ ਨਾ ਵੀਰੇ।
ਤੂੰ ਤੇ ਵੀਰਪਾਲ ਨਾ ਦੋਨੇ ਰਲ ਮਿਲ ਕੇ ਲਿਆਇਓ ਦੇਖ ਕੇ ਚੰਗਾ ਸਾਰਾ ਕੁਝ।
ਨਾ ਨਾ ਕੋਈ ਨਾ, ਸਾਰਾ ਪਹਿਲਾਂ ਬਾਬਿਆਂ ਦੇ ਕੱਪੜੇ ਖਰੀਦ ਲਿਓ ਆਪਦੇ ਵੱਡ ਵਡੇਰਿਆਂ ਦੇ, ਫੇਰ ਆਪਦਾ ਹੋਰ ਕੱਪੜੇ ਨੂੰ ਹੱਥ ਪਾਇਓ ਪਹਿਲਾਂ ਵੱਡ ਵਡੇਰਿਆਂ ਦੇ ਲੈ ਕੇ।
ਹੋਰ ਨਾਲੇ ਭੈਣ ਆਪਦਾ ਸੋਹਣਾ ਜਿਹਾ ਸੂਟ ਦੇਖ ਲਿਆਉਣਗੇ ਵਧੀਆ ਜਿਹਾ।
ਭੈਣ ਤਾਂ ਮੈਂ ਕਹਿੰਦਾ ਸਾਰ ਲੂ ਸੂਟ ਬਿਨਾ,
ਨਹੀਂ, ਭੈਣ ਕਿਉਂ ਸਾਰ ਲੂਗੀ?
ਨਾ ਮੈਂ ਤਾਂ ਸਾਰ ਵੀ ਲਊਂ ਵੀਰਾ, ਕੋਈ ਗੱਲ ਨਹੀਂ, ਪਰ ਤੁਸੀਂ ਬੱਬੀ ਨੂੰ ਸੂਟ ਕਰਾ ਦਿਓ, ਮੇਰਾ ਤਾਂ ਕੋਈ ਗੱਲ ਨਹੀਂ,
ਹਾਂ
ਮੈਂ ਕਹਿੰਦਾ ਬੱਬੀ ਦੇ ਚਾਦਰਾ ਕੁੜਤਾ ਨਾ ਪਵਾ ਦਈਏ, ਵਧੀਆ ਭੰਗੜਾ ਪਾਊਗਾ।
ਜਿਹੜਾ ਕੁਛ ਮਰਜ਼ੀ ਪਵਾ ਦਿਓ।
ਹਾਂ,
ਕੋਈ ਨਾ, ਰਾਣੀ ਨੂੰ ਤਾਂ ਮੈਂ ਹੀ ਲੈ ਕੇ ਦੇ ਦੂੰਗੀ ਵਧੀਆ ਸੂਟ।
ਚੱਲ ਹਾਂ ਵੀ ਠੀਕ ਆ ਬੇਬੇ, ਤੁਸੀਂ ਦੇ ਦਿਓ।
ਹੋਰ
ਤੇ ਹੋਰ ਸਾਰੇ ਠੀਕ ਸੀ ਵਧੀਆ ਭੈਣੇ?
ਮਸਾ ਤਾਂ ਠੀਕ ਠਾਕ। ਗਾਹਾਂ ਮੇਰੀ ਬੇਬੇ ਨੂੰ ਇੰਨਾ ਚਾਅ ਚੜਿਆ ਪਿਆ, ਕਹਿੰਦੀ ਭਾਈ ਵਗ ਜਾ, ਮੈਂ ਤਾਂ ਆਪੇ ਸਾਂਭ ਲੂ ਕੰਮ ਧੰਦਾ, ਮਸਾ ਤਾਂ ਤੇਰੇ ਭਤੀਜੇ ਦਾ ਵਿਆਹ ਹੈ ਕਹਿੰਦੀ।
ਅੱਛਾ,
ਬਈ ਕਿੰਨੇ ਸਾਲਾਂ ਬਾਅਦ ਵਿਆਹ ਹੈ ਆਪਣੇ।
ਤੇਰੀ ਸੱਸ ਨੂੰ ਵੀ ਸੂਟ ਦੇਵਾਂਗੇ,
ਹੋਰ ਹੁਣ
ਤੇਰੀ ਸੱਸ ਨੂੰ ਵੀ ਸੂਟ ਦੇਵਾਂਗੇ ਵਧੀਆ।
ਉਹ ਤਾਂ ਹੱਕ ਬਣਦਾ ਹੀ ਹੈ।
ਹੋਰ
ਹੁਣ ਤਾਂ ਵਧੀਆ ਲੈ ਦਿਓ ਮੈਨੂੰ, ਭਾਵੇਂ ਦੋ ਪੈਸਿਆਂ ਦਾ ਘੱਟ ਲੈ ਦਿਓ।
ਨਹੀਂ
ਮੈਂ ਤਾਂ ਕਹਿੰਦਾ ਤੁਸੀਂ ਅੱਜ ਹੀ ਵਗ ਜਾਓ, ਬਥੇਰਾ ਦਿਨ ਖੜਾ, ਕੁਛ ਕੰਮ ਤਾਂ ਕਰ ਹੀ ਆਉਂਗੇ।
ਹੋਰ ਜਾਵਾਂਗੇ ਜੀ, ਅਸੀਂ ਤਾਂ ਜਾਵਾਂਗੇ। ਹੁਣ ਦਿਨ ਤਾਂ ਭੱਜੇ ਆਉਂਦੇ
ਨਾ ਬਸ ਚਾਹ ਪਾਣੀ ਪੀ ਕੇ ਵਗ ਜਾਂਗੇ।
ਹੋਰ
ਨੇਗੇ, ਅਸੀਂ ਤਾਂ ਥੋੜੇ ਜਿਹੇ ਦਿਨ ਰਹਿ ਗਏ ਹੁਣ, ਕੀ
ਹਾਂ, ਦਿਨ ਬੰਨੇ ਦਿਨਾਂ ਨੂੰ ਕੀ ਲੱਗਦਾ
ਹਾਂ,
ਲੱਗਣਾ ਸੀਗਾ।
ਵੀ ਇਹ ਤਾਂ ਹੁਣ ਆ ਜਾਣਗੇ ਬੰਨੇ ਦਿਨ ਤਾਂ।
ਹੋਰ ਹੁਣ ਫਿਰ ਆਏ ਆਂਗਾ ਘਰੇ ਹੋਰ ਵੀ ਕੰਮ ਹੋ ਜਾਂਦੇ ਨੇ, ਇਕੱਲੇ ਕੱਪੜੇ ਲੀੜਿਆਂ ਤੇ ਤਾਂ ਨਹੀਂ ਹੈਗੇ ਘਰ ਦੇ।
ਕੱਲੇ ਕੱਪੜੇ ਲੀੜੇ ਫਿਰ ਸਿਆਉਣੇ ਵੀ ਹੁੰਦੇ ਨੇ, ਬਾਕੀ ਹੋਰ ਵੀ ਕੰਮ ਬਥੇਰੇ ਨੇ ਵੀਰਾ।
ਹਾਂ, ਹੋਰ ਹੁਣ ਘਰ ਦੇ ਕਿੱਥੇ ਨਿਬੜਦੇ ਨੇ।
ਆਪਾਂ ਤਾਂ ਊਂ ਇੱਕ ਉਹਨਾਂ ਚ ਰੁੱਝ ਗਈਆਂ। ਹੋਰ ਜਵਾਕ ਠੀਕ ਸੀ?
ਠੀਕ ਠਾਕ ਵੀ ਵਧੀਆ ਸੀ ਜਵਾਕ ਤਾਂ।
ਚੱਲ ਤੁਸੀਂ ਕਰੋ ਗੱਲਾਂ ਬਾਈ, ਫਿਰ ਮੈਂ ਕਰਦਾ ਹੋਰ
ਠੀਕ ਹੈ ਵੀਰੇ।
ਲੈ ਪਾਣੀ ਧਾਣੀ ਲਿਆ ਕੇ ਦਿਓ ਕੁੜੀ ਨੂੰ ਭਾਈ, ਚਾਹ ਕਰਿਓ ਫਿਰ।
ਕੰਮ।
ਲਿਆਉਣੀ ਹੈ ਬੇਬੇ ਫਿਰ ਮੈਂ, ਤੁਸੀਂ ਕਰ ਲਓ ਗੱਲਾਂ।
ਜਵਾਕਾਂ ਨੂੰ ਤਾਂ ਆਪ ਚਾਹ ਨਹੀਂ ਚੱਕਿਆ ਜਾਂਦਾ।
ਹੋਰ ਨਾਲੇ ਰੋਟੀ ਰੂਟੀ ਬਣਾ ਲਿਓ ਭਾਈ, ਅਬਰ ਖਾ ਕੇ ਆਈ ਹੋਊ ਕਿ ਨਾ ਆਇਆ ਚਾਹ ਚ?
ਨਾ ਰੋਟੀ ਤਾਂ ਮੈਂ ਖਾ ਕੇ ਤੁਰੀ ਸੀ, ਫੇਰ ਬਣਾ ਲਾਂਗੇ ਰੋਟੀ ਤਾਂ ਦੁਪਹਿਰੇ ਜੇ ਖਾ ਲਾਂਗੇ, ਹਜੇ ਤੱਕ ਹੀ ਹੈ।
ਕੀ ਹੈ, ਮੈਂ ਕਿਹਾ ਪੇਕਿਆਂ ਦੇ ਚਾਅ ਚ ਨਾ ਖਾਧੀ ਹੋਵੇ।
ਨਾ ਖਾ ਲਈ ਸੀ, ਦੋ ਦੋ ਰੋਟੀਆਂ ਖਾ ਲਈਆਂ ਸੀ ਵਹਾਂ, ਫਿਰ ਦੂਰ ਦੀ ਬਾਟ ਹੈ, ਫਿਰ ਭੁੱਖ ਲੱਗੂ।
ਹਾਂ, ਨਾ ਕੋਈ ਨਾ, ਉਰੇ ਬਣਾਵਾਂਗੇ ਰੋਟੀ ਤਾਂ।
ਹਾਂ,
ਰਾਣੀ ਉਰੇ ਆ, ਉਰੇ ਬੈਠ ਕੇ ਮੇਰੇ ਕੋਲੇ, ਆਪਾਂ ਇੱਥੇ ਕਰਾਂਗੇ ਗੱਲਾਂ ਬਾਤਾਂ।
ਹਜੇ ਕੁਛ ਵੀ ਨਹੀਂ ਖਰੀਦਾ ਖਰਾਦੀ ਕਰੀ।
ਕੁਛ ਨਹੀਂ ਰਾਣੀ, ਅਸੀਂ ਤਾਂ ਹਜੇ ਖਰੀਦਿਆ, ਬਰੀ ਖਰੀਦਣੀ ਐ ਹੈ, ਸਿਉਣਾ ਕਰਾਉਣਾ ਹੈ, ਕੋਈ ਸੈੱਟ ਸੁੱਟ।
ਬਾਬਿਆਂ ਦੇ ਕੱਪੜੇ ਨਾ ਭੁੱਲ ਜਿਓ, ਪਹਿਲਾਂ ਕੱਪੜੇ ਖਰੀਦਿਓ ਬਾਬਿਆਂ ਦੇ।
ਹਾਂ, ਉਹ ਖਰੀਦਾਂਗੇ ਪਹਿਲਾਂ, ਉਹ ਤਾਂ ਖਰੀਦਾਂਗੇ ਬਰੀ ਤੋਂ ਪਹਿਲਾਂ ਆਪਾਂ ਕੱਪੜੇ ਖਰੀਦਣੇ ਨੇ ਵੱਡ ਵਡੇਰਿਆਂ ਦੇ ਉਹ।
ਹਾਂ ਹਾਂ, ਫੇਰ ਬਰੀ ਲਵਾਂਗੇ।
ਹਾਂ, ਫੇਰ ਬਰੀ ਲਵਾਂਗੇ।
ਕੋਈ ਨਾ, ਤਾਂ ਚਾ- ਚਾਰ ਦਿਨਾਂ ਚ ਕੰਮ ਕਰ ਲਾਂਗੇ, ਬਥੇਰਾ ਪਰਾਲੇ ਨਾਲ ਹੋ ਜਾਊਗਾ, ਕੁਛ ਨਹੀਂ ਹੁੰਦਾ।
ਹਾਂ, ਤੂੰ ਆਪਦਾ ਆਪਦਾ
ਹੁਣ ਮੈਂ ਆ ਗਈ, ਹੁਣ ਮੈਂ ਆਪੇ ਸੰਭਾਲ ਲੂੰਗੀ ਇਹਨਾਂ ਨੂੰ ਨਾਲ ਲਿਜਾ ਕੇ।
ਆਪਦੇ ਪਸੰਦ ਦਾ ਸੂਟ ਲੈ ਲਈ।
ਉਹ ਤਾਂ ਮੈਂ ਲੈ ਲੂੰ, ਇਹ ਕਿਹੜਾ ਮੇਰੇ ਨਾਲ ਫਰਕ ਰੱਖੇ? ਨਾ ਤਾਂ ਦੇਖ ਬਹੂ ਫਰਕ ਰੱਖੇ, ਠੀਕ ਹੈ, ਨੂੰਹ ਤੇਰੀ ਨਾ ਤੇਰਾ ਪੁੱਤ ਰੱਖੇ, ਕੋਈ ਨਹੀਂ ਫਰਕ ਰੱਖਦਾ, ਮੇਰਾ ਭਰਾ ਵੀ ਨਹੀਂ ਮੇਰੇ ਨਾਲ ਫਰਕ ਰੱਖਦਾ।
ਹਾਂ ਨਾ, ਬਸ ਤੂੰ ਆਪਦਾ ਦੇਖ ਲਈ, ਕੱਲ ਨੂੰ ਆਏ ਨਾ ਕਹੀਂ ਵੀ ਮੈਨੂੰ ਤਾਂ ਮਾਂ ਪਸੰਦ ਨਹੀਂ ਆਏ ਨਹੀਂ ਬਾਹ ਨਹੀਂ, ਵੀ ਆਪਦਾ ਤੂੰ ਹੁਣ ਭਾਈ ਦੇਖ ਕੇ ਵਧੀਆ ਸੂਟ ਲੈ ਲਈ।
ਹਾਂ, ਨਾ ਨਾ, ਕੋਈ ਨਾ, ਉਹ ਤਾਂ ਮੈਂ ਆਪੇ ਪਸੰਦ ਇਹਦੇ ਨਾਲ ਦੀ ਲੈ ਲੂੰ, ਵੀਰਪਾਲ ਨਾਲ ਦਾ।
ਹਾਂ, ਚਾਹੇ ਕਿੰਨਾ ਮਹਿੰਗਾ ਆ ਜੇ।
ਨਾ ਕੋਈ ਇੱਕ ਤਾਂ ਮਸਾਂ ਵਿਆਹ, ਇੱਕ ਭਤੀਜਾ ਵਿਆਹੁਣਾ, ਫਿਰ ਚਾਹੇ ਜਿੰਨਾ ਮਰਜ਼ੀ ਮਹਿੰਗਾ ਜੇ, ਮੈਂ ਤਾਂ ਮਹਿੰਗਾ ਹੀ ਲਊਂ।
ਹਾਂ ਹਾਂ, ਮਹਿੰਗਾ ਲੈ ਲਈ ਆਪਦਾ, ਨਾਲ ਤਾਂ ਕੁੜੀ ਦਾ ਲੈ ਲਈ, ਨਾਲ ਮੁੰਡੇ ਦਾ ਲੈ ਲਈ, ਨਾਲੇ ਬੱਬੀ ਦਾ ਵਧੀਆ ਲੈ ਲਈ ਹਰਾ ਦਾ।
ਹਾਂ, ਮੈਂ ਕਿਹਾ ਸਸਤਾ ਨਾ ਕੋ ਲਊਂਗੀ, ਨਾ ਨਾ ਲਊਂਗੀ।
ਹਾਂ
ਕੁੜੀ ਨੂੰ ਤਾਂ ਕਹਿ ਕੇ ਤੋਰਿਆ, ਕਹਿੰਦੀ ਮੇਰੇ ਤਾਂ ਪਸੰਦ ਦਾ ਲੈ ਦੀ ਮੰਮੀ ਮੈਨੂੰ। ਮੈਂ ਕਿਹਾ ਕੋਈ ਨਾ, ਤੇਰੀ ਮਾਮੀ ਆਪੀ ਦਵਾ ਦੂ ਤੈਨੂੰ।
ਹਾਂ, ਸਾਰੇ ਬਸ ਵ- ਵਧੀਆ ਕੱਪੜਾ ਲੀੜਾ। ਕੱਲ ਤੋਂ ਵਗ ਜਾਓ, ਅੱਜ ਨਾ ਜਾਇਓ ਤੁਸੀਂ, ਚੰਗਾ?
ਨਾ ਕੋਈ ਨਾ, ਜੇ ਕੋਈ ਮਾੜਾ ਮੋਟਾ ਕੰਮ ਹੋਇਆ ਤਾਂ ਜਾ ਆਵਾਂਗੇ ਮਾਨਸਾ, ਬਥੇਰਾ ਦਿਨ ਪਿਆ ਹੈ ਜੀ।
ਚਲੋ ਉਹ ਤਾਂ ਤੁਸੀਂ ਦੇਖ ਲਓ ਫਿਰ, ਊਂ ਤਾਂ ਫਿਰ ਆਇਆ ਨਾ ਉੱਥੇ ਹਨੇਰਾ ਨਾ ਰਾਏ ਕਰ ਲਿਓ, ਹੁਣ ਤਾਂ ਹਨੇਰਾ ਨਾ ਹੋ ਜੇ, ਫਿਰ ਔਖਾ ਹੋ ਜਾਊਗਾ।
ਆ ਜਾਂਦੇ ਅਵਤਾਰ ਨੂੰ ਰਾਏ ਕਰ ਲਾਂਗੇ ਉਹਦੇ ਨਾਲ। ਹਾਂ, ਕੋਈ ਨਾ, ਫਿਰ ਨੇਰੇ ਹੁਣ ਕੰਮ ਤਾਂ ਕਰਨੀ ਨੇ ਮਾਂ।
ਹਾਂ, ਕੱਲ ਨੂੰ ਤੜਕੀ ਆਪਦਾ ਸਦੇਹਾ ਕੰਮ ਨਿਬੇੜ ਕੇ ਨਾ ਤੇ ਤੜਕੀ ਵਗ ਜਿਓ ਤੇ ਸਾਰੇ ਕੰਮ ਹੋ ਜਾਣਗੇ।
ਹਾਂ, ਨਾ ਕੋਈ ਕੰਮ ਵਾਲੀ ਨੂੰ ਕਹਿ ਤਾ
ਹੋਰ ਮੈਂ ਹੌਲੀ ਹੌਲੀ ਸਾਰਿਆਂ ਨੂੰ ਕਹਿਤਾ, ਮੈਂ ਹੌਲੀ ਹੌਲੀ ਕੰਮ ਕਰ ਲੂੰਗੀ।
ਨਾ, ਆਪਦਾ ਆਪ ਹੀ ਕਰ ਲਿਆ ਕਰੀ, ਉਹਨੂੰ ਲਾ ਲਿਆ ਕਰੀ ਨਾਲ, ਝਾੜੂ ਪੋਚਾ ਉਹ ਕਰ ਦਿਆ ਕਰੂਗੀ।
ਨਾ ਕੋਈ ਨਾ ਕੋਈ ਨਾ, ਕੰਮ ਵਾਲੀ ਨੂੰ ਕਹਿਤਾ, ਮੈਂ ਕਿਹਾ ਹੀ ਉਹ ਕਹਿੰਦੀ ਮੈਂ ਆਪੇ ਵੀ ਕਰਾ ਦੂੰਗੀ ਕੰਮ ਧੰਦਾ, ਤੇ ਤੁਸੀਂ ਤਾਂ ਮਾਨਸਾ ਦੇ ਕੰਮ ਕਰਨੇ ਨੇ ਖਰੀਦਾ ਖਰੀਦੀ, ਮੈਂ ਹੌਲੀ ਹੌਲੀ ਘਰੇ।
ਹਾਂ, ਬਸ ਫਿਰ ਠੀਕ। ਪੀਣਾ ਪੂਣਾ ਕਰਾ ਲਈ ਉਹ ਤੋਂ, ਜਿੰਨੀ ਕੁ ਲੋੜ ਹੋਈ ਆਪਾਂ ਨੂੰ ਵਿਆਹ ਚ ਆਟੇ ਦੀ।
ਹਾਂ, ਉਹ ਤਾਂ ਪੀਣਾ ਕਰ ਦੂਗੀ, ਸਾਰੇ ਕੰਮ ਕਰੂਗੀ।
ਹਾਂ
ਮੈਂ ਕਿਹਾ, ਮੈਂ ਕਿਹਾ ਨਾਲ ਦੋ ਚੁੱਲ੍ਹੇ ਪਾ ਦੀ ਭਾਈ, ਤੇ ਨਾਲੇ ਮੈਂ ਕਿਹਾ ਤੂੰ ਅਮ, ਪੀਣੇ ਕਰਦੀ।
ਹਾਂ ਹਾਂ
ਤੇ ਉਹਨੂੰ ਮੈਂ ਸਾਰੀ ਗੱਲ ਸਮਝਾਤੀ, ਉਹ ਕਹਿੰਦੀ ਮੈਂ ਪਹਿਲਾਂ ਕੋਠੀ ਝਾੜਦਾ ਤੁਹਾਡੀ, ਫੇਰ ਕਰੂੰਗੀ ਕਹਿੰਦੀ।
ਹਾਂ, ਕਿਉਂ ਫਿਰ ਸਵਾ ਸਾਲ ਨਾ ਤਾਂ ਮੰਜਾ ਭਰਨਾ ਕੋਈ, ਪਹਿਲਾ ਵਿਆਹ ਹੈ ਨਾ, ਫਿਰ ਕੋਈ ਚੁੱਲ੍ਹਾ ਪਾਉਣਾ ਹੈ।
ਹਾਂ ਹਾਂ,
ਜਿਹੜਾ ਮੰਜੇ ਮੁੰਜੇ ਦਾ ਵੀ ਹੋਇਆ ਕੋਈ ਐ ਲੱਗਿਆ ਤੈਨੂੰ, ਉਹ ਭਰਾ ਲਈ।
ਫਿਰ ਮੈਂ ਸਾਰਾ ਕੁਛ ਨਾ, ਉਹ ਕਹਿੰਦੀ ਮੈਂ ਸਾਰੇ ਕੰਮ ਕਰ ਦੂੰ। ਮੈਂ ਕਹਿਤਾ ਭਾਈ ਦੇਖ ਤੈਂ ਕਰਨੇ ਹੋਣਗੇ, ਵੀ ਦੇਖ ਆਪਾਂ ਉਹਨਾਂ ਨੂੰ ਵਧੀਆ ਕੱਪੜਾ ਲੀੜਾ ਵਧੀਆ ਲਾਗ ਦੇਵਾਂਗੇ।
ਹਾਂ, ਹੋਰ ਨਾ ਨਾ, ਹੋਰ ਹੁਣ ਲੱਗ ਗਿਆ ਤੂੰ ਨਾ ਨਿਕਲਦਾ ਹੈ।
ਹੁਣ ਲੱਗ ਹਾਂ, ਲਾਗਿਆਂ ਤੋਂ ਨਾ ਨਿਕਲਦਾ ਭਾਈ, ਲਾਗੇ ਉਹ ਸੱਤ ਥਾਂ ਇੱਕ ਕਹੂਗਾ ਜਾ ਕੇ ਵੀ ਭਾਈ ਆ ਮੈਨੂੰ ਉਹਨਾਂ ਨੇ ਦਿੱਤਾ, ਵਧੀਆ ਦਿੱਤਾ, ਵਧੀਆ ਦਿੱਤਾ, ਅਗਲਾ ਸਰਾਉਂਦਾ, ਨਾਲੇ ਆ ਸੀਸਾਂ ਲੱਗਦੀਆਂ ਨੇ ਲਾਗੀਆਂ ਦੀਆਂ।
ਹਾਂ, ਹੋਰ ਹੁਣ
ਹੋਰ
ਨਾ ਇੱਕ ਜਵਾਕ ਵਿਆਹੁਣਾ ਹੈ।
ਤਾਂ ਹੀ ਤਾਂ ਕਹਿੰਦੇ ਆ ਵੀ ਚੱਲ ਭਾਈ ਆਪਾਂ ਤਾਂ ਵਧੀਆ ਹੀ ਕਰਾਂਗੇ ਸਾਰਾ ਕੁਝ ਹੈਨੀ।
ਲੈ ਵੀਰਪਾਲ, ਤੂੰ ਤਾਂ ਝਾੜੂ ਲਾਈ ਜਾਨੀ ਐ, ਤੂੰ ਤਿਆਰ ਹੋ ਜਾਗਾ ਆਪਣੇ ਮਾਨਸਾ ਸੇ,
ਤਿਆਰ ਹੀ ਹੈ ਰਾਣੀ, ਮੈਂ ਤਾਂ ਤਿਆਰ ਆਂਗੀ, ਬਸ ਲਾਤਾ ਝਾੜੂ ਤਾਂ ਥੋੜਾ ਜਿਹਾ ਰੇਤਾ ਜਿਹਾ ਵਾਲਾ ਹੋਇਆ ਪਿਆ ਸੀ, ਮੈਂ ਮਾੜਾ ਜਿਹਾ ਮੋਟਾ ਜਿਹਾ ਕੱਢ ਦਈਏ।
ਹੋਰ ਫਿਰ ਮੁੜਾਂਗੇ ਵੀ ਟਾਈਮ ਨਾਲ। ਧਰ ਦੇ
ਚੱਲ ਆ ਝੋਲਾ ਚੱਕ ਲੈ।
ਇਹ ਚ ਚੁੰਨੀਆਂ ਨੇ ਰੰਗਾਉਣ ਵਾਲੀਆਂ।
ਹਾਂ, ਆ ਫੋਨ ਵੀ ਚੱਕ ਲੈ, ਪਾ ਲੈ ਵਿੱਚ, ਕਈ ਵਾਰ ਕਿਸੇ ਦਾ ਫੋਨ ਹੀ ਆ ਜਾਂਦਾ। ਚੱਲ
ਚੰਗਾ ਬੇਬੇ, ਜਾਂਦੇ ਅਸ ਤਾਂ।
ਜਾਂਦੇ ਹੋ?
ਹਾਂ।
ਸੁਨੇਹਾ ਆ ਜਾਓ, ਨਾਲੇ ਸਾਰੇ ਕੁਝ ਭੁੱਲ ਨਾ ਆਇਓ।
ਨਹੀਂ, ਕੁਛ ਨਹੀਂ ਭੁੱਲ ਕੇ ਆਉਂਦੇ।
ਨਾ ਪਰਚੀ ਬਣਾ ਲਈ, ਲਿਖ ਲਿਆ ਸਾਰਾ ਕੁਛ।
ਹਾਂ
ਆ ਬਾਹਰ ਲਾ ਲੈ।
ਸੁਨੇਹਾ ਆ ਜਾਓ, ਮੈਂ ਕੰਮ ਕੁਮ ਕਰ ਲੂੰਗੀ, ਫਿਕਰ ਨਾ ਕਰਿਓ ਕੋਈ।
ਠੀਕ ਹੈ।
ਕੋਈ ਨਾ, ਕੰਮ ਸਮਾਨ ਤਾਂ ਲੈ ਕੇ ਹੀ ਮੁੜਾਂਗੇ। ਥੱਕ ਗਿਆ ਵੀਰ ਭਲੇ,
ਹੋਰ ਵਜਨ ਵਾਹਵਾ ਕੱਪੜਿਆਂ 'ਚ।
ਬਾਲਾ ਵਜਨ ਹੈ, ਮੈਂ ਤਾਂ ਸਿਰ ਤੇ ਧਰਦੀ ਆ ਭੈਣੇ।
ਚੱਲ ਸਿਰ ਤੇ ਧਰ ਲੈ। ਹੋਰ ਬੇਬੇ ਵੀ ਨਾ ਕਹਦੇ ਵੀ ਬਾਹਲੀ ਲੇਟ ਹੋ ਗਈਆਂ ਹਨਾ।
ਬੇਬੇ ਨੂੰ ਸਾਰਾ ਪਤਾ ਹੈ ਵੀ ਖਰੀਦਾ ਖਰਾਦੀ ਕਰਕੇ ਹੀ ਆਉਣਗੀਆਂ, ਮੁੜਨਗੀਆਂ ਹੁਣ ਉਹ।
ਹੋਰ ਲੈ ਆਪਣੇ ਤਾਂ ਬਾਹਰ ਚ ਮੋਟਰਸਾਈਕਲ ਖੜਾ ਹੈਗਾ।
ਇਹ ਤਾਂ ਡਾਕਟਰ ਦਾ ਲੱਗਦਾ, ਮੱਝ ਨੂੰ ਦਵਾਈ ਦੇਣ ਆਇਆ ਹੂੰ।
ਹਾਂ, ਡਾਕਟਰ ਹੀ ਹੈ ਨਾ।
ਬੇਬੇ ਤਾਂ ਆਪਣੀ ਡੀਕ 'ਚ ਹੀ ਬੈਠੀ ਹੈ, ਮੈਨੂੰ ਲੱਗਦਾ ਕਿਤੇ ਹੋਰ ਨਾ ਲੱਗ ਜੇ ਬੋਲਣ ਵੀ ਆਥਣ ਕਰੇ।
ਹਾਂ, ਬੈਠੀ ਹੈਗੀ। ਲੈ ਫਿਰ ਆਪਾਂ ਕੀ ਉੱਥੇ ਉਹੀ ਗੱਲ ਆ, ਚੀਜ਼ਾਂ ਖਰੀਦਦੀ ਖਰੀਦਾਂਗੇ, ਹੁਣ ਟਾਈਮ ਤਾਂ ਲੱਗਦਾ ਹੀ ਹੈ ਫਿਰ।
ਹੋਰ ਟਾਈਮ ਤਾਂ ਲੱਗਦਾ ਹੀ ਹੈ।
ਹੋਰ ਖੜੀਆਂ ਨਹੀਂ ਬੈਠੀਆਂ ਨਹੀਂ ਕਿਤੇ।
ਹਾਏ ਹਾਏ, ਥੱਕ ਗਏ ਨੀ ਬੇਬੇ।
ਨਹੀਂ, ਤੁਸੀਂ ਤਾਂ ਭਾਈ ਬਾਹਲਾ ਹੀ ਟਾਈਮ ਲਾਇਆ ਯਾਰ।
ਲੈ ਬੇਬੇ, ਪਤਾ ਸਾਰਾ ਬਾਜ਼ਾਰ ਫਿਰਨਾ ਪੈਂਦਾ, ਸਮਾਨ ਆਈ ਖਰੀਦਿਆ ਜਾਂਦਾ।
ਆਥਣ ਹੋ ਗਿਆ, ਤੁਸੀਂ ਐ ਟਾਈਮ ਤਾਂ ਦੇਖ ਲੈਂਦੀਆਂ।
ਲੈ ਦੇਖ ਲੈ ਵੀਰਪਾਲ, ਫਿਰ ਪਸੰਦ ਕਰਕੇ ਚੀਜ਼ਾਂ ਲਿਆਉਣੀਆਂ ਪੈਂਦੀਆਂ ਬੇਬੇ, ਕਿਹੜੇ ਇੱਕ ਦੁਕਾਨ ਤੋਂ ਲੈਣੀਆਂ ਨੇ, ਕਦੇ ਕੋਈ ਦੁਕਾਨ ਤੇ ਜਾਂਦੇ, ਕਦੇ ਕੋਈ ਤੇ ਜਾਂਦੇ, ਸਾਡੇ ਤਾਂ ਲੱਤਾਂ ਦੁਖਣ ਲੱਗ ਗਈਆਂ।
ਹੋਰ
ਮੈਨੂੰ
ਹੁਣ ਐ ਬੇਬੇ ਨਿੱਕੀ ਨਿੱਕੀ ਚੀਜ਼ ਤੇ ਟਾਈਮ ਤਾਂ ਲੱਗਦਾ ਹੀ ਹੈਗਾ।
ਐਂ ਤਾਂ ਨਿੱਕੀ ਨਿੱਕੀ ਚੀਜ਼ ਤੇ ਟਾਈਮ ਲੱਗੂਗਾ।
ਮੈਨੂੰ ਫਿਕਰ ਜਾ ਹੋ ਗਿਆ, ਮੈਂ ਕਿਹਾ ਬਾਹਲਾ ਹੀ ਹਨੇਰਾ ਕਰਤਾ ਇਹਨਾਂ ਨੇ।
ਕੋਈ ਨਾ ਕੋਈ ਨਾ, ਫਿਕਰ ਕਰਿਆ ਕਰ।
ਨਹੀਂ, ਫਿਕਰ ਕਾਹਦਾ ਸੀਗਾ, ਅਸੀਂ ਤਾਂ ਇਹਨੇ ਲੈ ਆਈਆਂ, ਸਾਰਾ ਸਮਾਨ ਖਰੀਦ ਲਿਆਈਆਂ।
ਧਰ ਦੇ ਵੀਰਪਾਲ।
ਸਾਰਾ ਲਿਆਂਦਾ ਹੁਣ?
ਹਾਂ,
ਹਾਂ, ਸਾਰਾ ਲੈ ਆਈਆਂ।
ਅੱਛਾ, ਰਿਹਾ ਤਾਂ ਨਹੀਂ ਕੁਛ?
ਹਾਂ, ਨਾ ਕੁਛ ਨਹੀਂ ਰਿਹਾ।
ਐ ਤਾਂ ਹੁਣ ਲੱਗਣਗੀ ਗੇੜੇ, ਇੱਕ ਅੱਧਾ ਤਾਂ ਲੱਗੂਗਾ, ਫੇਰ ਦੇਖ ਲਾਂਗੇ, ਜੇ
ਚੱਲ ਕੋਈ ਨਾ, ਫੇਰ ਵਗ ਜਾਓ, ਬਸ ਸੁਨੇਹਾ ਆ ਜਾਓ।
ਹੋਰ ਹੁਣ ਇੱਕੋ ਦਿਨ ਤਾਂ ਸਮਾਨ ਵੀ ਨਹੀਂ ਆਉਂਦਾ ਫਿਰ।
ਕੁਛ ਰਹਿ ਗਿਆ ਤਾਂ ਲੈ ਆਵਾਂਗੇ, ਹੁਣ ਤਾਂ ਅਸੀਂ ਆਪਦੀਆਂ ਲੈ ਆਈਆਂ ਸਾਰਾ।
ਚੱਲ ਬਸ ਕੋਈ ਨਾ।
ਹਾਂ, ਇਹ ਸੀਗਾ।
ਹਾਂ
ਬਹਿ ਜਾ ਭੈਣੇ ਤੂੰ, ਮੈਂ ਪਾਣੀ ਲਿਆਉਣੀ ਆ।
ਮੈਂ ਜਾਂ ਤੂੰ ਪਾਣੀ ਲਿਆ ਦੇ ਭਾਈ,
ਲਿਆ। ਓਹੋ,
ਨਾਲ ਚਾਹ ਬਣਾ ਲੈ ਵਧੀਆ ਜੀ, ਮੈਂ ਵੀ ਨਹੀਂ ਪੀਤੀ ਹੈਗੀ ਅੱਜ ਬਣਾ ਕੇ ਹਜੇ।
ਡਾਕਟਰ ਆ ਰਹੇ ਹੈ, ਮੱਝ ਨੂੰ ਦਵਾਈ ਦੇਣ ਆਇਆ ਹੂੰ ਡਾਕਟਰ।
ਹੋਰ ਉਹ ਬਿਮਾਰ ਹੋ ਗਈ, ਮੈਂ ਅਵਤਾਰ ਨੂੰ ਆਖਿਆ ਡਾਕਟਰ ਨੂੰ ਸੱਦ ਲਿਆ ਭਾਈ, ਟੀਕਾ ਟੱਲਾ ਵਧੀਆ ਜਿਹਾ ਲਵਾ ਦੇ ਮੈਂ ਇਸ ਦੇ।
ਹੋਰ ਹੁਣ ਐਵੇਂ ਵਿਆਹ ਦੇ ਵਿੱਚ ਛੇੜਾ ਨਾ ਛੇੜਿਓ ਕਿਤੇ, ਹੋਰ ਬਿਮਾਰ ਠਮਾਰ ਜ਼ਿਆਦੇ ਹੋ ਜਾਣ। ਵਧੀਆ ਲਵਾ ਦਿਓ ਦਵਾਈ ਦਵਾਈ ਇਹਨਾਂ ਨੂੰ ਹੁਣ।
ਉਹਨ ਤਾਂ ਰਾਤ ਦੇ ਕੱਖ ਨਹੀਂ ਖਾਦੇ ਸੀ।
ਫੇਰ ਆ ਠੰਡ ਮੌਸਮ ਜੀ ਜਾਂਦੀ ਆ ਨਾ ਹੁਣ ਠੰਡ ਦੀ, ਉਦੋਂ ਹੁੰਦਾ।
ਤੇ ਹੋਰ ਮੈਂ ਆਖਿਆ ਜੇ ਜ਼ਿਆਦੇ ਹੋ ਗਈ ਫਿਰ ਔਖਾ ਹੋ ਜੂ ਬਈ ਆਪਾਂ ਨੂੰ।
ਹਾਂ ਮਾਂ, ਤੇਰਾ ਸੂਟ ਬਹੁਤ ਸੋਹਣਾ ਲਿਆਂਦਾ, ਇੱਕ ਹਣੀ ਸੱਸ ਦਾ ਲਿਆਂਦਾ ਤੇਰੇ ਨਾਲ ਦਾ।
ਅੱਛਾ ਅੱਛਾ, ਚੱਲ ਵਧੀਆ ਹੋਇਆ,
ਹਾਂ, ਰੰਗ ਦੇ ਫਰਕ ਹੈ, ਊਂ ਪ੍ਰਿੰਟ ਇੱਕੋ ਜਿਹਾ ਤੁਹਾਡਾ।
ਚੱਲ ਵਧੀਆ ਹੋ ਗਿਆ ਫਿਰ।
ਹਾਂ, ਵਧੀਆ ਲਿਆਂਦਾ, ਪਰ ਤੇਰੇ ਪਤਾ ਨਹੀਂ ਭਈ ਪਸੰਦ ਆਊਗਾ ਕਿ ਨਾ, ਮੈਂ ਤੇ ਵੀਰਪਾਲ ਨੇ ਪਸੰਦ ਕਰਕੇ ਲਿਆਂਦਾ।
ਤੁਸੀਂ ਆਪਦੇ ਲਿਆਈਆਂ ਵਧੀਆ? ਨਾ ਕੋਈ ਨਾ, ਜੇ ਤੁਸੀਂ ਵਧੀਆ ਲਿਆਈ ਹੋਗੀਆਂ, ਤੁਹਾਡੇ ਲਿਆਂਦੇ ਮੇਰੇ ਪਸੰਦ ਅੱਗੇ ਕਿਹੜਾ ਆਏ ਨੀਗੇ।
ਹਾਂ, ਬਰੀ ਬਥੇਰੀ ਸੋਹਣੀ, ਤੈਨੂੰ ਦਿਖਾਉਣੇ ਮਾੜਾ, ਚਾਹ ਪਾਣੀ ਪੀ ਲਈਏ ਫਿਰ ਦਿਖਾਉਣੇ।
ਹਾਂ ਦਿਖਾ ਦਿਓ ਭਾਈ ਫਿਰ। ਚੱਲ ਵਧੀਆ ਲਿਆਂਦੇ ਤੁਸੀਂ ਤਾਂ, ਜਾ ਆਈਆਂ ਨਾਲੇ।
ਹੋਰ ਹੁਣ ਜੁੱਤੀ ਜੋੜਾ ਰਹਿ ਗਿਆ ਬਸ, ਉਹ ਆਪਦਾ ਪਵਾ ਲਿਓ ਇੱਕ ਦਿਨ ਜਾ ਕੇ ਆਪਦੇ ਨਾਪ ਦੇ,
ਤੇ ਹੁਣ ਜਿਹੜਾ ਕੋਈ ਚੀਜ਼ ਹੋਰ ਰਹਿ ਉਹ ਤਾਂ ਆਪਾਂ ਐ ਕਰਾਂਗੇ, ਇੱਕ ਦਿਨ ਨਾ ਅਵਤਾਰ ਨੂੰ ਕਹਿ ਦਾਂਗੇ ਤੇ ਗੱਡੀ ਲੈ ਚੱਲੂਗਾ, ਆਪਾਂ ਸਾਰੀ ਪਵਾ ਲਿਆਵਾਂਗੇ ਇਕੱਠੇ ਹੋ ਕੇ।
ਗੱਡੀ ਤੇ ਵਗ ਜਾ। ਹਾਂ, ਤਾਂ ਹੀ ਤਾਂ ਕਹਿੰਦੇ ਉਹ ਰਹਿ ਗਿਆ, ਤੇ ਬਹੂ ਦੇ ਰਹਿ ਗਏ ਜੋੜੇ ਜੁੱਤੀਆਂ,
ਹਾਂ ਚਲੋ ਉਹ ਤਾਂ ਆਪਾਂ ਪੈਸੇ ਦੇ ਦਾਂਗੇ, ਆਪੇ ਲੈ ਲੂਗੀ ਬਹੂ ਤਾਂ।
ਐਂ ਦੇਖ ਲਿਓ ਬਸ। ਫਿਰ ਉਧਰੋਂ ਵੀ ਪੈਸੇ ਲੈ ਲਿਓ, ਮੁੰਡਾ ਵੀ ਆਪੀ ਲੈ ਲੂ ਆਪਦੇ ਪਸੰਦ ਦੇ।
ਹੋਰ ਫਿਰ ਬੂਟਾਂ ਦਾ ਨਹੀਂ ਪਤਾ ਲੱਗਦਾ ਨਾ ਜੁੱਤੀ ਜੋੜੇ ਦਾ ਪਤਾ ਲੱਗੇ।
ਹਾਂ,
ਉਹ ਤਾਂ ਅਗਲਾ ਆਪਦੇ ਭਾਈ ਪਸੰਦ ਦਾ ਲੈ ਲੂ, ਨਾਲੇ ਖੁੱਲਾ ਪੀੜਾ ਆ ਜਾਂਦਾ, ਔਖਾ ਹੋ ਜਾਂਦਾ ਫਿਰ।
ਜਿਹੋ ਜਿਹਾ ਲੈਣਾ ਉਹ ਲੈ ਲੂ। ਹਾਂ, ਪਹਿਲਾਂ ਬਾਬਿਆਂ ਨੇ ਕੱਪੜੇ ਖਰੀਦ ਲਏ, ਫਿਰ ਕੱਪੜਾ ਲੀੜਾ ਦੂਜਾ ਖਰੀਦ ਲਿਆ, ਜਿਹੜੀ ਕੋਈ ਚੀਜ਼ ਰਹੇਗੀ ਭਾਈ ਉਹ ਫੇਰ ਆ ਜੂਗੀ।
ਹੋਰ ਆਏਂ ਹੌਲੀ ਹੌਲੀ ਖਰੀਦਿਆ ਚੱਲੀ ਜਾਂਦਾ।
ਐਂ ਜਦੋਂ ਜਾਂਦਾ ਅਵਤਾਰ ਇਹਨੂੰ ਦੇ ਦਿਆ ਕਰਾਂਗੇ, ਪਰਚੀ ਲਿਖ ਕੇ ਲੈ ਆਇਆ ਕਰੂਗਾ।
ਨਹੀਂ ਇਹ ਕਿਹੜਾ ਹੁਣ ਵਿਆਹ ਦਾ ਕੰਮ ਹੈ, ਇਹ ਕਿਹੜਾ ਇੱਕ ਦਿਨ ਚ ਤਾਂ ਨਹੀਂ ਖਰੀਦਿਆ ਜਾਂਦਾ।
ਹੋਰ
ਲੱਗਣਗੇ ਬਈ ਟਾਈਮ ਤਾਂ ਹੁਣ।
ਟਾਈਮ ਤਾਂ ਲੱਗੂਗਾ।
ਹਾਂ, ਹੁਣ ਤੂੰ ਸਾਰਾ ਕੁਝ ਤਿਆਰ ਕਰਾ ਕੇ ਜਾਈਂ।
ਹੁਣ ਗੋਟਾ ਕਿਨਾਰੀ ਲਾ ਦਾਂਗੇ ਜਿਹੜੀ ਲਾਉਣ ਵਾਲੀ ਹੈ।
ਹਾਂ, ਤੂੰ ਸਾਰਾ ਕੁਝ ਕਰਾ ਕੇ ਜਾਈਂ, ਕਿਤੇ ਪਹਿਲਾਂ ਹੀ ਕਹਿ ਦੇ ਮੈਂ ਤਾਂ ਜਾਨੀ ਆ।
ਨਾ ਨਾ ਮੈਂ ਸਾਰਾ ਕੁਝ ਕਰਾ ਕੇ ਜਾਊਂ।
ਹਾਂ ਬਈ, ਮੈਥੋਂ ਨਹੀਂ ਕੁਝ ਹੋਣਾ ਹੈਗਾ।
ਨਾ ਕਰਾ ਕੇ ਜਾਊਂਗੀ।
ਹੋਰ ਘਰੇ ਤਾਂ ਮੈਂ ਮਾੜਾ ਮੋਟਾ ਕਰੀ ਜਾਂਦੀ ਆਂਗੀ, ਉੱਥੇ ਹੁਣ ਮੈਥੋਂ ਨਹੀਂ ਹੈਗਾ ਹੈਗਾ।
ਆਪੀ ਸਾਂਭ ਲੈਣਗੀਆਂ ਉੱਥੇ ਦਾਦੀ ਪੋਤੀ। ਬਾਕੀ ਬੱਬੀ ਨੇ ਕਹਿਤਾ, ਕਹਿੰਦਾ ਤੂੰ ਉਹਦਾ ਕਰਾਇਆ ਹੀ ਸਾਰਾ, ਮੈਂ ਤਾਂ ਹੁਣ ਮੌਕੇ ਤੇ ਹੀ ਆਉਂਗਾ।
ਆਹੋ, ਬਸ ਤੂੰ ਉਹਨੂੰ ਕਹਿ ਦਿੰਦੀ, ਕਹਦੇ ਵੀ ਮੈਂ ਤਾਂ ਸਾਰਾ ਨਿਬੇੜ ਕੇ ਆਉਂਗੀ ਹੁਣ, ਕਹਦੇ ਉਹਨਾਂ ਦਾ ਕੰਮ।
ਪਤਾ ਹੀ ਆ ਉਹਨੂੰ।
ਰਾਣੀ, ਵਿਆਹ ਤਾਂ ਵਧੀਆ ਹੋ ਗਿਆ ਹਨਾ?
ਵਿਆਹ ਤਾਂ ਬਹੁਤ ਵਧੀਆ ਹੋਇਆ, ਰਸਨਾ ਰਹਿ ਗਈ ਲੜਾਈ ਪੜਾਈ ਤੋਂ। ਜਿਵੇਂ ਦਾਰੂ ਪਿਆਲੇ ਵਾਲੇ ਸੀ, ਐ ਸੀ ਵੀ ਕਿਤੇ ਕੋਈ ਲੜਾਈ ਪੜਾਈ ਨਾ ਪਾਈ ਹੋਵੇ, ਸੁੱਖ ਸਾਂਦ ਨਾਲ ਹੋ ਜੇ ਵਿਆਹ।
ਹਾਂ, ਨਾਨਕੇ ਵੀ ਵਧੀਆ ਕਰ ਗਏ ਸਭ।
ਬਹੁਤ ਵਧੀਆ ਭਾਈ, ਤੇਰੇ ਪੇਕੇ ਰੌਣਕ ਲਾ ਕੇ ਗਏ ਨੇ।
ਹੋਰ ਹੁਣ ਨਾਨਕਿਆਂ ਦਾ ਕੰਮ ਕੀ ਹੁੰਦਾ,
ਹਾਂ,
ਹਾਂ, ਬੋਲੀਆਂ ਵਾਲੇ ਲਿਆਏ, ਦੇਖ ਲੈ ਕਿੰਨੇ ਵਧੀਆ ਸੀ ਉਹ ਫਰਲਿਆਂ ਵਾਲੇ ਜਿਹੜੇ ਬੋਲੀਆਂ ਪਾਉਂਦੇ ਨੇ।
ਰੌਣਕ ਲਾਉਣੀ ਹੁੰਦਾ।
ਉਹ ਅੱਜ ਕੱਲ ਰਾਣੀ ਰਿਵਾਜ ਹੀ ਹੋਇਆ ਪਿਆ।
ਹਾਂ,
ਹੁਣ
ਉਹ ਸਭ ਤੋਂ ਗੱਲ ਤਾਂ ਵਧੀਆ ਬੱਬੀ ਦੀ ਲੱਗੀ ਨਾ, ਚਾਦਰਾ ਬੰਨ ਕੇ ਨੱਚਣੋਂ ਹੀ ਨਹੀਂ ਹਟਿਆ ਪਤੰਦਰ, ਨਾ ਕਿਸੇ ਨੂੰ ਲੱਗਣ ਦਿੱਤਾ।
ਉਹ ਤਾਂ ਆਈ ਹੈ ਵੀਰੇ, ਨਾ ਤਾਂ ਉਹ ਐ ਦੇਖੇ ਵੀ ਇਹ ਸਹੁਰੇ ਨੇ ਜਾਂ ਵੀਰਪਾਲ ਦੇ ਪੇਕੇ ਨੇ, ਉਹ ਹਰ ਇੱਕ ਨੂੰ ਆਪਦਾ ਸਮਝਦਾ, ਹਰ ਇੱਕ ਨੂੰ ਨਚਾਉਂਦਾ, ਦੇਖ ਲੈ ਫੜ ਫੜ ਐਂ ਚਾਹ ਕਰਦਾ ਉਹ ਤਾਂ ਹਰ ਇੱਕ
ਹਾਂ ਨਾ
ਹੋਰ ਮੈਂ ਤਾਂ ਐ ਹੋ ਗਿਆ ਕਿਤੇ
ਨੂੰ।
ਵਧਾਈ ਨਾ ਚ।
ਪ੍ਰਾਹੁਣਾ ਨਾ ਰੁੱਸ ਜੇ, ਹੋਰ ਅਮ, ਪੰਗਾ
ਆਏ ਨੀ ਉਹ ਰੁੱਸਦਾ, ਉਹ ਤਾਂ ਸੋਨੂੰ ਇੰਨਾ ਸਮਝਦਾ, ਲੰਡੂ ਜਿਹਾ ਪੈਗ ਲਾ ਕੇ ਉਹਦਾ ਜਿਉਂ ਲੱਗਦਾ ਮਿੱਤਰ, ਫਿਰ ਉਹ ਆਈ ਨੀ ਦੇਖਦਾ ਮੇਰੀ ਲੱਤ ਦੁਖੂਗੀ, ਨਾਲੇ
ਨਾ ਨਾ, ਉਹਦਾ ਭੰਗੜਾ ਪਾਉਣੋਂ ਨਹੀਂ ਹਟਿਆ, ਰੁੱਸਣ ਦਾ ਟਾਈਮ ਹੀ ਨਹੀਂ ਪਿਆ ਉਹਨੇ।
ਹੂੰ
ਗੋਡਾ ਜਮਾ ਹੱਲਿਆ ਪਿਆ, ਖਰਾਬ ਹੋਇਆ ਪਿਆ, ਗੋਡੇ ਪਵਾਉਣ ਵਾਲੇ ਨੇ ਨਵੇਂ, ਪਰ ਫੇਰ ਵੀ ਉਹਨੇ ਬਸ ਆਪਦਾ ਚਾਅ ਪੂਰਾ ਕਰਨਾ ਹੀ ਹੈ।
ਫੇਰ ਹੂੰ
ਨਾ। ਉਹਨੇ ਭਾਵੇਂ ਬਹੁਤ ਚਾਅ ਕਰਿਆ, ਐਵੇਂ ਤਾਂ ਨਹੀਂ ਕਿਹਾ ਜਾਂਦਾ।
ਹਾਂ, ਪਰ ਮੇਰੇ ਮੁੰਡੇ ਦੇ ਵਿਆਹ ਵੇਲੇ ਵੀ ਅਵਤਾਰ ਐਂ ਕਰਿਓ ਵੀਰਾ।
ਉਹ ਨੇਰੀਆਂ ਲਿਆ ਦਿਆਂਗੇ ਅਸੀਂ, ਤੂੰ ਤਾਂ ਹਟਾਵੇਂਗੀ ਵੀ ਪੈ ਜਾਓ, ਅਸੀਂ ਪੈਣੇ ਨਹੀਂ।
ਹਾਂ, ਕਿਤੇ ਨਾ ਨਾ ਅਸੀਂ ਤਾਂ ਕਾਹਨੂੰ ਹਟਾਉਣੇ ਆ, ਆਪਦਾ ਵਧੀਆ ਹੋ ਕੇ ਆਇਓ, ਕਾਇਮ ਹੋ ਕੇ ਆਇਓ ਭਾਈ।
ਵਧੀਆ ਨੱਚ ਟੱਪ ਕੇ ਆਉਣਗੇ, ਨਾਲੇ ਲੈ ਕੇ ਜਾਣਗੇ ਉਹਨਾਂ ਨੂੰ ਗਿੱਧੇ ਵਾਲਿਆਂ ਨੂੰ।
ਹਾਂ, ਹੋਰ ਹੁਣ ਪਤਾ ਲੱਗੇ ਵੀ ਨਾਨਕੇ ਆਏ ਨੇ।
ਹੈ ਤੇ
ਬੇਬੇ ਵੀ ਖੁੰਡੀ ਲੈ ਲੈਣਾ ਨੱਚੂ ਉਹ ਤਾਂ।
ਮੈਂ ਵੀ ਮੈਂ ਨੱਚੂ ਵੀ, ਚਾਹੇ ਮੇਰੇ ਗੋਡੇ ਦੁਖਦੇ ਨੇ, ਮੈਂ ਵੀ ਬਹੁਤ ਗੇ- ਮੈਂ ਤਾਂ ਆਪ ਚਾਹੇ
ਕੁਛ ਨਹੀਂ ਹੁੰਦਾ ਫਿਰ, ਨੱਚੂਗੀ ਨਹੀਂ, ਦੋਤੇ ਦਾ ਵਿਆਹ ਹੋਊਗਾ।
ਉਹ ਤਾਂ ਗੋਡੇ ਗੋਡੇ ਦਿਖਣੋਂ ਹਟ ਜਾਂਦੇ ਨੇ, ਉਦੋਂ ਨਹੀਂ
ਹੋਰ
ਹਾਂ, ਨਾ ਦੋਤੇ ਦਾ ਵਿਆਹ ਹੋਊ ਕੁੜੇ।
ਦੁਖਦੇ ਉਹ ਤਾਂ ਸਾਰੇ। ਹਾਂ ਐਂ
ਹੈਂ, ਜਦੋਂ ਮੈਂ ਤੁਹਾਡੇ ਅਸੀਂ ਇੰਨਾ ਚਾਅ ਕਰਦੇ ਆਂ, ਦੇਖ ਦੋਨੇ ਜਾਣੇ, ਮੇਰੇ ਜਵਾਕ ਬਥੇਰਾ ਚਾਅ ਕਰਦੇ ਨੇ, ਫਿਰ ਉਦੋਂ ਤੁਸੀਂ ਵੀ ਭਈ ਦਿਖਾਇਓ ਆਪਦਾ ਚਾਅ ਹਨਾ।
ਤੇ ਭਾਈ ਲੈ ਹੁਣ ਸਾਨੂੰ ਨੀ ਦੋਤੇ ਦਾ ਚਾਅ ਹੋਊ ਮੈਥੋਂ।
ਨਾ ਸਾਨੂੰ ਤਾਂ ਜ਼ਿਆਦੇ ਹੋਊ ਸਮਾਂ ਦੀ
ਤੇਰੀ ਛੱਕ
ਹਾਂ, ਤਾਂ ਹੀ ਤਾਂ ਕਹਿੰਦੇ
ਐਂ ਤਾਂ ਕਹਿ।
ਵਧੀਆ ਭਰ ਕੇ ਆਵਾਂਗੇ, ਜਮੀ ਟੈਨਸ਼ਨ ਨਾ ਲੈ, ਤੇਰਾ ਭਾਈ ਵਧੀਆ ਹੈਗਾ, ਵੀਰਪਾਲ ਵਧੀਆ ਹੈ।
ਸ਼ੱਕ ਤਾਂ ਚਾਹੇ ਦੋ ਪੈਸੇ ਮੇਰੇ ਘੱਟ ਹੀ ਲਾ ਦਿਓ, ਪਰ ਮੈਨੂੰ ਤਾਂ ਇਹ ਹੁੰਦਾ ਵੀ ਖੁਸ਼ ਹੋਵੇ ਭੈਣ ਭਾਈ।
ਬਾਈ ਨੂੰ ਕਹਿ ਦਈਏ ਯਾਰ ਕੰਮ ਤਾਂ ਹੋ ਗਿਆ।
ਅਵਤਾਰ ਮੈਨੂੰ ਵੀ ਛੱਡਿਆ ਵੀਰਾ ਹੁਣ ਤੂੰ ਅੱਜ
ਰਾਣੀ, ਇੱਕ ਦਿਨ ਨਾਲ ਕੁਝ ਨਹੀਂ ਹੁੰਦਾ ਭੈਣੇ, ਆ ਲਾਗੇ ਲੁੱਗੇ ਦਾ ਕੰਮ ਵੀ ਨਿਬੇੜ ਜਾ, ਇੱਕ ਦਿਨ ਨਾਲ ਕਿਧਰੇ ਨਹੀਂ ਕੁਛ ਹੁੰਦਾ, ਇੱਕ ਦਿਨ ਹੋਰ ਰਹਿ ਪੈ।
ਵੀ ਮੇਰੀ ਸੱਸ ਔਖੀ ਹੁੰਦੀ ਹੂ।
ਉਹ ਕੁਝ ਨਹੀਂ ਹੁੰਦਾ, ਕੱਲ ਨੂੰ ਸੁਨੇਹੀ ਛੱਡਿਓ।
ਬਾਈ ਹੋ ਗਿਆ ਕੰਮ ਤਾਂ ਉਧਰ ਸਾਰਾ।
ਨਿਬੇੜਤਾ ਹੋਊਗੀ।
ਹਾਂ।
ਕੋਈ ਨਹੀਂ, ਤੇਰਾ ਨਾ ਲਾਗ ਲੂਗ ਜਿਹੜਾ ਬਣਦਾ ਹੁੰਦਾ ਇਹ ਲੈ ਜੀ, ਖੜ ਜਾ ਦਸ ਕੁ ਮਿੰਟ, ਚਾਹ ਪਾਣੀ ਪੀ ਲੈ।
ਅੱਛਾ ਠੀਕ ਆ ਬਾਬੂ, ਭਾਂਡੇ ਭੁੰਡੇ ਸਾਂਭਤੇ ਸਾਰੇ।
ਕੋਈ ਨਹੀਂ ਕੋਈ ਨਹੀਂ।
ਉਹ ਖੇਸ ਤੇ ਸੌ ਰੁਪਈਏ ਹੀ ਹੁੰਦਾ ਇਹਨਾਂ ਦਾ ਤਾਂ।
ਹਾਂ ਬੇਬੇ, ਜਿਹੜਾ ਹੁੰਦਾ ਹੈਗਾ ਬਸ ਰਾਣੀ ਭੈਣ ਨੂੰ ਪਤਾ ਹੀ ਹੈ, ਦੇ ਦਿੰਦੇ ਆਪਾਂ, ਫੜਾ ਦਿਆਂਗੇ।
ਹਾਂ, ਨਾਲ ਤਾਂ ਭਾਜੀ ਦੇ ਦਾਂਗੇ ਦੋ ਕੁ ਕਿੱਲੋ ਤੇ ਬਾਕੀ ਉਹ ਦੇ
ਬਾਕੀ ਅੱਠ ਦਿਨ ਹੋ ਗਏ ਇੱਥੇ ਹੀ ਨੇ, ਅੱਠ ਦਸ ਦਿਨ ਹੋ ਗਏ ਖਾਂਦਿਆਂ ਨੂੰ, ਦੋਨਾਂ ਨਾਲ ਇੱਥੇ ਹੀ ਨੇ, ਸਾਰਾ ਕੁਝ
ਚੱਲ ਜਿਹੜਾ ਬਣਦਾ ਇਹਦਾ ਨਿਬੇੜੋ ਭਾਈ।
ਹੋਰ ਦੇਵਾਂਗੇ, ਦੇ ਦਾਂਗੇ ਦੇ ਦਾਂਗੇ।
ਇੱਥੇ ਹੀ ਖਾਧਾ ਪੀਤਾ ਹੈਗਾ।
ਤਾਂ ਤਾਂ ਕਹਿੰਦੇ ਹੁਣ ਇਹ ਵੀ ਵਿਦਾ ਕਰਨੀ ਨੇ, ਕਈ ਦਿਨ ਹੋ ਗਏ, ਅਗਲਿਆਂ ਦੇ ਵੀ ਸੌ ਕੰਮ ਧੰਦੇ ਹੁੰਦੇ ਨੇ।
ਬਸ ਨਿਬੇੜ ਦਿੰਦੇ ਆ, ਦੇ ਦਿੰਦੇ ਆ ਪਰੇ, ਫੜਾ ਦਿਆਂਗੇ ਬਸ ਹੁਣ।
ਹਾਂ, ਵਿਦਾ ਕਰ ਦਾਂਗੇ।
ਵੀਰਪਾਲ, ਉਹਨਾਂ ਖੇਸ ਤੇ ਦਾ ਸੌ ਰੁਪਇਆ ਲੱਗ ਗਿਆ, ਉਹਨੂੰ ਵੀ ਦਿਓ।
ਹਾਂਜੀ
ਰਾਣੀ, ਉਹ ਖੜੀਆਂ ਭੈਣ ਬਣ ਕੇ ਨਿਬੇੜੋ ਸਾਰਾ ਕੰਮ।
ਜਾਂਦੇ ਆ ਜੀ।
ਠੀਕ ਹੈ ਵੀਰਾ,
ਹੋਰ ਕਿਉਂ ਕਵੇਲਾ ਕਰਾਏਗਾ, ਆਪਣਾ ਵੀ ਕੰਮ ਨਿਬੜੂ ਸਾਰਾ।
ਪਿਆ ਜੀ ਸਮਾਨ ਇਹਨਾਂ ਦਾ।
ਬਸ ਪਾਈ ਪਿਆ ਉਹ ਤਾਂ ਲਿਆ।
ਹੋਰ ਲਿਆਓ ਲਿਆਓ, ਨਿਬੇੜ ਦਿਓ ਕੰਮ।
ਚਲੋ ਲਾਗੀ ਦਾ ਵੀ ਕੰਮ ਨਿਬੜ ਜੂਗਾ, ਵਿਦਾ ਹੋ ਜੂਗਾ। ਤੁਹਾਡੇ ਸਾਰੇ ਕੰਮ ਹੋ ਗਏ, ਚੱਲ ਆ ਦੇ ਦਾਂਗੇ ਲਾਗੀ ਨੂੰ।
ਲੈ ਬੇਬੇ।
ਲਿਆ ਤਾਰ।
ਹਾਂ।
ਮਾਰਾਂ ਗੋਗੀ ਨੂੰ ਬੋਲ।
ਮਾਰ ਦੇ।
ਲਿਆ ਭਾਈ।
ਗੋਗੀ।
ਨਵੇੜੇ ਦਾ ਵੀ ਕੰਮ ਵਿਚਾਰੇ ਦਾ।
ਆ ਲੈ ਜਾ ਬਾਈ ਸਮਾਨ ਤੂੰ ਆਪਦਾ, ਆ ਲੈ ਜਾ ਸਾਰਾ ਕੁਝ।
ਲੈ ਜਾ।
ਲੈ ਵੀ ਫੜਾ ਦੇ ਸਾਰਾ ਕੁਝ।
ਆ ਤਾਂ ਕੇਸ ਹੈ, ਆ ਸੌ ਰੁਪਈਏ ਭਾਈ ਤੇਰਾ।
ਤੇ ਆਹ ਹੋ ਵੀ ਫੜਾ ਦੇ ਲੱਡੂ ਵੀ।
ਆਹ ਦੋ ਕਿਲੋ ਮਠਿਆਈ ਹੈ।
ਠੀਕ ਹੈ ਜੀ।
ਹੋਰ ਲੈ।
ਖੁਸ਼ ਹੈ?
ਹਾਂ ਜੀ ਹਾਂ, ਕੋਈ।
ਬਸ ਠੀਕ ਹੈ।
ਬੀਬੀ।
ਹਾਂ ਪੁੱਤ।
ਆ ਲੈ, ਆ ਦਿੱਤਾ ਉਹਨਾਂ ਨੇ, ਦੇਖ ਲੈ।
ਦੇ ਤਾਂ ਵਧੀਆ, ਵਧਾਈਆਂ ਵਧੂਈਆਂ ਦਿੱਤੀਆਂ ਨਹੀਂ ਆ?
ਆ ਦੇਖ ਲੈ, ਇੱਕ ਦਾ ਪਾਟਾ ਜਿਹਾ ਕੰਬਲ ਦੇਤਾ, ਸੌ ਰੁਪਿਆ ਦੇਤਾ ਨਾਲ।
ਆਹ ਕੀ ਕੀਤਾ ਉਹਨਾਂ ਨੇ?
ਪਤਾ ਨਹੀਂ, ਇਹ ਚ ਚਾਰ ਲੱਡੂ ਨੇ ਲੈ।
ਕੰਬਲ ਵੀ ਲੈ, ਕੰਨੀਆਂ ਪਾਟੀਆਂ ਹੋਈਆਂ। ਆਪਾਂ ਤਾਂ ਇੰਨਾ ਆਸ ਲਾਈ ਸੀ ਉਹਨਾਂ ਤੇ ਵੀ ਐਡਾ ਤਕੜਾ ਵਿਆਹ ਕੀਤਾ ਉਹਨਾਂ ਨੇ।
ਉਹ ਬਾਈ ਐ। ਉਹ ਵੱਡੇ ਘਰਾਂ ਦਾ ਤਾਂ ਉਹੀ ਆਪਾਂ ਤਾਂ ਕਹੀ ਗਏ ਵੀ ਵੱਡਾ ਘਰ ਹੈ, ਵੱਡਾ ਘਰ ਹੈ, ਵੱਧ ਹੋ ਦੇਊ ਆਪਾਂ ਨੂੰ।
ਭਾਈ ਅਬ ਤਾਂ ਮੈਨੂੰ ਤਾਂ ਐ ਸੀ ਆਸ ਮਹਾ ਪੱਚੀ ਸੌ ਰੁਪਇਆ ਤਾਂ ਦੇਣਗੇ ਹੀ।
ਹੋਰ ਐਵੇਂ। ਹੂੰ।
ਇਹ ਤਾਂ ਲੈ ਆ ਖਾਲੀ ਕੰਬਲ ਦੇਤਾ, ਮੇਰਾ ਸੂਟ ਤਾਂ ਲਾ ਦਿੰਦੇ।
ਕਿਹੜਾ ਦੇਣਗੇ ਦੋ ਹਜ਼ਾਰ ਐ, ਉਹ ਇੰਨੇ ਦਿਨ ਖਰਾਬ ਕਰੇ, ਮੈਂ ਤਾਂ ਦਿਹਾੜੀ ਤੇ ਹੀ ਵਗ ਜਾਂਦਾ।
ਜਮੀ ਉਹ ਤਾਂ ਗਾਰ ਚ ਹੀ ਬਹਿ ਗਏ।
ਹੋਰ।
ਤਈਆਂ ਤੈਨੂੰ ਤਾਂ ਕੱਲੇ ਨੂੰ ਲਾਗ ਦੇਤਾ।
ਹੂੰ।
ਫੇਰ ਕੀ ਗੱਲ ਸੀਗੀ ਜੇ ਆਪਾਂ ਨੂੰ ਪੱਚੀ ਸੌ ਰੁਪਇਆ ਦੇ ਦਿੰਦੇ ਜਾਂ ਦੋ ਹਜ਼ਾਰ ਦੇ ਦਿੰਦੇ, ਐਂ ਸਮਝ ਲਾਂਦੇ ਵੀ ਇੱਕ ਬੋਤਲ ਫੁੱਟ ਗਈ।
ਹੂੰ ਹੂੰ।
ਪੰਜ ਸੱਤ ਦਿਨ ਹੋ ਗਏ ਆਪਾਂ ਨੂੰ ਪਹਿਲਾਂ ਕੰਮ ਕਰਦਿਆਂ ਨੂੰ।
ਉਹ ਐਂ ਆ, ਵੱਡੇ ਘਰਾਂ ਨਾਲ ਹੀ ਹੁੰਦਾ ਇਹਨਾਂ ਦਾ ਤਾਂ ਬੇਬੇ, ਐਂ ਰਹੂਗਾ ਆਪਣਾ ਤਾਂ। ਚੱਲ ਰੋਟੀ ਰੋਟੀ ਪਾ। ਬੰਦਾ ਘਰੋਂ ਮਾੜਾ ਹੋਵੇ ਪਰ ਨੀਤ ਦਾ ਮਾੜਾ ਨਾ ਹੋਵੇ।
ਚੱਲ ਪੁੱਤ, ਰੋਟੀ ਮੈਂ ਪਾਉਣੀ ਆ, ਕਿੰਨੇ ਰੱਜੇ ਉਨੀ ਭੱਜੀ।
ਹੂੰ। ਹੋਰ ਇਹੀ ਹਾਲ ਹੋਊ ਇਹਨਾਂ ਦਾ ਤਾਂ।
ਚੱਲ ਕੋਈ ਨਾ।